ਸਿੱਧੂ ਦੇ ਫਾਦਰ ਸਾਹਿਬ ਦੀ ਗੱਲ ਨੂੰ ਬੜੇ ਲੋਕਾਂ ਨੇ ਕ੍ਰਿਟੀਸਾਈਜ਼ ਵੀ ਕਰਿਆ, ਇੰਨਾ ਹੰਕਾਰ ਚੰਗਾ ਨਹੀਂ ਹੁੰਦਾ ਆਪਦੇ ਪੁੱਤ ਤੇ।
ਹੂੰ ਹੂੰ ਹੂੰ
ਉਹ ਤੁਸੀਂ ਕਹਿੰਦੇ ਨਹੀਂ ਹੁੰਦੇ ਜਦੋਂ ਕਹਿੰਦਾ ਹੁੰਦਾ ਆਹ ਸੁਣ ਹਲੇ ਮੁੱਕਿਆ ਨਹੀਂ, ਤਾਂ ਮੈਨੂੰ ਲੱਗਦਾ ਵੀ ਉਹਦੀ ਗੱਲ ਸੱਚੀ ਹੋ ਗਈ, ਇਹ ਹਲੇ ਮੁੱਕਿਆ ਨਹੀਂ।
ਹੂੰ ਹੂੰ ਹਾਂ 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 ਪੰਜਾਬ ਦੇ ਪਿੰਡਾਂ ਦਾ ਇੱਕ ਜਿਹੜੇ ਰਵਾਇਤੀ ਪੰਜਾਬ ਦੇ ਰੁੱਖ ਨੇ, ਉਹਨਾਂ ਦੀ ਕਤਾਰ ਚ ਆਂਦਾ ਬਰੋਟਾ, ਡੇਕ, ਟਾਹਲੀ, ਕਿੱਕਰ ਤੇ ਬਰੋਟਾ ਵੀ ਉਹੀ ਆ।
ਹੂੰ ਹੂੰ ਹੂੰ
ਤਾਂ ਤੁਸੀਂ ਦੇਖ ਲਓ ਫਿਰ ਕੀ ਹੋਊਗਾ, ਤੇ ਚਿੱਬ ਕੱਢੂ ਪੂਰੇ।
ਅੱਜ 2025 ਦੇ ਵਿੱਚ ਵੀ ਅਸੀਂ ਦੇਖਦੇ ਹਾਂ ਨਾ, ਤੁਸੀਂ ਗਾਣੇ ਸੁਣਦੇ ਹੋ, ਤੁਹਾਨੂੰ ਘਾਟ ਲੱਗਦੀ ਹੈ ਸ਼ਬਦਾਂ ਦੀ, ਤਾਂ SidhuMooseWala 2020 ਦੇ ਵਿੱਚ ਬਰੋਟੇ ਵਰਗੇ ਸ਼ਬਦ ਕੱਢ ਕੇ ਲਿਆਉਂਦਾ।
ਹਾਂ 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 ਹੂੰ ਸਿਆਣੇ ਕਹਿੰਦੇ ਨੇ ਕਿ ਕਿਸੇ ਦੀ ਲਕੀਰ ਛੋਟੀ ਕਰਨ ਨਾਲੋਂ ਨਾ ਆਪਣੀ ਲਕੀਰ ਲੰਮੀ ਕਰ ਦਿਓ, ਔਰ ਇਹ ਸਿੱਧੂ ਕਿਲੋਮੀਟਰਾਂ ਦੇ ਵਿੱਚ ਲਕੀਰ ਕਰ ਗਿਆ।
ਬਿਲਕੁਲ।
ਤੁਹਾਨੂੰ ਐਂ ਹੀ ਲੱਗੂਗਾ 2017, 18, 19 ਵਾਲਾ ਜਿਹੜਾ ਸਿੱਧੂ ਸੀ, ਜਿਹੜੀ ਉਹਦੀ ਪੀਕ ਸੀਗੀ 21 ਵਾਲੀ, ਜਿਵੇਂ ਉਹ ਬਾਈ ਬਾਈ ਗੀਤ ਦੇ ਵਿੱਚ ਕਿ ਸਿਵਿਆਂ 'ਚ ਜਾ ਕੇ ਪੈਂਦਾ, ਤਾਂ ਉਹੀ ਚੀਜ਼ਾਂ ਤੁਹਾਡੇ ਕੰਨਾਂ 'ਚ ਖੜਾਕ ਸੁਣਨੇ ਨੇ, ਕੰਨਾਂ ਦੇ ਕੋਲੋਂ ਲੰਘਣੀਆਂ ਕਹਿੰਦੇ ਗੋਲੀਆਂ।
ਹੂੰ ਹੂੰ ਕਹਿੰਦੇ ਵੀ ਬੜੇ ਲੋਕ ਡਰੇ ਪਏ ਆ ਵੀ ਕਿਤੇ ਸਿੱਧੂ ਸਾਡਾ ਨਾ ਗਾਣੇ 'ਚ ਨਾਂ ਲੈ ਦੇ।
ਨਾਂ ਨਾ ਲੈ ਦੇ। ਹਾਂ
ਜੇ ਸਿੱਧੂ ਮੂਸੇਵਾਲਾ ਜਿਉਂਦਾ ਰਹਿ ਜਾਂਦਾ ਨਾ, ਤਾਂ ਬੜੇ ਲੋਕਾਂ ਨੇ ਕਹਿਣਾ ਸੀ ਯਾਰ ਇੱਕ ਵਾਰੀ ਪੈਰੀਂ ਹੱਥ ਲਾ ਕੇ ਹੀ ਆ ਜਾਈਏ, ਕੀ ਪਤਾ ਕੋਈ ਗਾਣੇ ਚੱਲ ਜੇ।
ਹਾਂ ਹਾਂ ਤਾਂ
ਇੱਕ ਲਾਈਵ ਸ਼ੋਅ ਦੇ ਵਿੱਚੋਂ ਇਹ ਗੱਲ ਕਹਿੰਦਾ, ਕਹਿੰਦਾ ਕਮੈਂਟਾਂ ਵਿੱਚ ਪੁੱਤ ਇੰਨੀ ਗਾਲ ਵਾਰਨੀ, ਸਾਰੀ ਰਾਤ ਜਾ ਕੇ ਡਿਲੀਟ ਕਰੋਗੇ।
ਹਾਂ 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 ਉਹ ਜ਼ਕਰਬਰਗ ਦੀ ਟੀਮ ਵੀ ਸੋਚਦੀ ਹੋਣੀ ਹੈ ਕਿ ਯਾਰ ਆਹ ਇੰਡੀਆ ਦੇ ਇਸ ਇਲਾਕੇ ਦੇ ਵਿੱਚੋਂ ਇਹ ਪੋਸਟ ਪਈ ਆ ਤੇ ਇਹ ਤਾਂ ਹੋ ਕੀ ਰਿਹਾ ਵਾ, ਇੰਨਾ ਕਮੈਂਟ ਆ ਰਿਹਾ, ਇੰਨਾ ਟ੍ਰੈਫਿਕ ਆ ਰਿਹਾ।
ਸਿੱਧੂ ਮੂਸੇਵਾਲਾ ਦੁਨੀਆ ਦੇ ਲਈ ਹਾਰਡ ਹੋ ਸਕਦਾ, ਪਰ ਆਪਣੇ ਫੈਨਸ ਲਈ ਇੰਨਾ ਨਰਮ ਸੀ ਕਿ ਕੋਈ ਬੰਦਾ ਮਿੱਟੀ 'ਚ ਲਿਬੜਿਆ ਵੀ ਉਹਦੇ ਨਾਲ ਫੋਟੋ ਖਿਚਾ ਰਿਹਾ।
ਹੂੰ ਹੂੰ ਹਾਂ।
ਸਤਿ ਸ਼੍ਰੀ ਅਕਾਲ, Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਸਿੱਧੂ ਮੂਸੇਵਾਲਾ ਦਾ ਗੀਤ ਬਰੋਟਾ ਕੱਲ੍ਹ ਰਿਲੀਜ਼ ਹੋਣਾ ਹੈ 6 ਵਜੇ। ਤਾਂ ਚਰਚਾਵਾਂ ਬਹੁਤ ਨੇ ਗੀਤ ਨੂੰ ਲੈ ਕੇ, ਤਾਂ ਮੇਰੇ ਨਾਲ ਗਗਨ ਬੇਦੀ ਜੀ ਹੋਣਗੇ, ਗੀਤ ਬਾਰੇ ਗੱਲਬਾਤ ਕਰਾਂਗੇ, ਐਨਾਲਾਈਜ਼ ਕਰਾਂਗੇ ਕਿ ਕਿਵੇਂ ਸਿੱਧੂ ਨੇ ਆਪਣਾ ਜਿਹੜਾ ਫੈਨ ਬੇਸ ਉਸੇ ਤਰ੍ਹਾਂ ਕਮਾ ਰੱਖਿਆ ਹੈ, ਉਸੇ ਤਰ੍ਹਾਂ ਉਹਨਾਂ ਦੇ ਨਾਲ ਸਿੱਧੂ ਆਰਮੀ ਅੱਜ ਵੀ ਪੂਰਾ ਸਟੈਂਡ ਕਰਦੀ ਹੈ। ਤਾਂ ਗਗਨ ਬੇਦੀ ਜੀ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ ਸੰਦੀਪ। ਪਹਿਲਾਂ ਤਾਂ ਸਿੱਧੂ ਮੂਸੇਵਾਲਿਆਂ ਦੇ ਜਿਹੜੇ ਫੈਨ ਨੇ ਉਹਨਾਂ ਦੇ ਲਈ ਮੈਨੂੰ ਲੱਗਦਾ ਕਿ ਦੀਵਾਲੀ, ਦੁਸ਼ਹਿਰਾ, ਨਵਾਂ ਸਾਲ ਸਾਰਾ ਕੁਝ ਹੀ ਆ।
ਜੀ।
ਕੱਲ੍ਹ 6 ਵਜੇ ਆਉਣਾ ਗੀਤ, ਬਸ 6 ਵਜੇ ਉਹਨਾਂ ਦਾ ਕਹਿ ਲਓ ਕਿ ਮਹੂਰਤ ਨਿਕਲਿਆ ਪਿਆ ਕੱਲ੍ਹ।
ਹੂੰ ਬਿਲਕੁਲ, ਹੈ,
ਤੇ ਸੰਦੀਪ, ਐਕਸਾਈਟਮੈਂਟ ਦੇਖੋ ਸਭ ਨੂੰ ਆ ਗੀਤ ਦੀ, ਸਾਨੂੰ ਵੀ ਹੈਗੀ ਆ, ਕਿਉਂਕਿ ਪੰਜਾਬ ਦਾ ਪੁੱਤ ਸੀਗੀ, ਲੈਗੇਸੀ ਬਹੁਤ ਵੱਡੀ ਸੀ ਉਹਦੀ।
ਬਿਲਕੁਲ। ਹੂੰ
ਔਰ ਤੁਸੀਂ ਇਹ ਦੇਖੋ, ਆਪਾਂ ਵੈਸੇ ਵੀ ਬੈਠੇ ਗੱਲ ਕਰਦੇ ਸੀ ਜਦੋਂ ਸਵੇਰੇ ਆਪਣੀ ਗੱਲ ਹੋਈ ਆ ਕਿ ਇੱਦਾਂ ਇੱਦਾਂ, ਮੈਂ ਕਿਹਾ ਅੱਜ ਸਵੇਰੇ ਹੀ ਉਹਨਾਂ ਨੇ ਪਾਇਆ ਨਾ ਉਹਦੇ ਫਾਦਰ ਨੇ ਕਿ 2 ਮਿਲੀਅਨ ਕਮੈਂਟ।
ਹੂੰ ਹਾਂਜੀ, ਬਿਲਕੁਲ।
ਤੇ ਆਪਾਂ ਗੱਲ ਕਰਦੇ ਸੀ ਜਦੋਂ ਆਪਣੀ ਫੋਨ 'ਤੇ ਗੱਲ ਹੋਈ ਹੈ ਕਿ ਬਈ ਸ਼ਾਇਦ ਜ਼ਿਆਦਾ ਕਹਿ ਗਏ ਅੰਕਲ, ਇੰਨੇ ਕਮੈਂਟ ਹੋ ਜਾਣਗੇ।
ਹੂੰ
ਤੇ ਮੈਨੂੰ ਲੱਗਦਾ ਸੰਦੀਪ, ਤੁਸੀਂ ਮੈਨੂੰ ਆਪਣੀ ਕਿੰਨੇ ਵਜੇ ਦੁਬਾਰਾ ਗੱਲ ਹੋਈ ਆ, 2 ਮਿਲੀਅਨ ਕਮੈਂਟ ਸੀਗੇ।
ਹੂੰ ਹਾਂ, 2-3 ਵਜੇ ਮੈਨੂੰ ਲੱਗਦੀ ਕਰਤਾ ਸੀ ਅੰਕੜਾ ਪਾਰ।
ਹਾਂ, ਇਹ ਤਾਂ ਕਮਾਲ ਹੋ ਗਈ।
ਹੂੰ
ਮਤਲਬ ਇਹ ਸਿੱਧੂ ਤਾਂ ਮਿਲੀਅਨ, ਸਿੱਧੂ ਵੀ ਕਹਿ ਦਿੰਦਾ ਹੁੰਦਾ 1 ਮਿਲੀਅਨ ਹੋਣਗੇ ਜਾਂ 5 ਲੱਖ ਹੋਣਗੇ, ਪਰ ਅੰਕਲ ਨੇ ਦੇਖੋ ਪਿਰਤ ਹੋਰ ਤੋਰੀ, ਆਪਣੇ ਪੁੱਤ 'ਤੇ ਵੀ ਮਾਣ ਆ।
ਹਾਂ, ਬਿਲਕੁਲ। ਹੂੰ
ਤੇ ਫਿਰ ਇਹ ਬਰੋਟਾ, ਜਿਵੇਂ ਕਹਿੰਦੇ ਬਰੋਟਾ ਖੜਿਆ ਹੁੰਦਾ ਜਿਵੇਂ ਪੰਜਾਬ ਦੇ ਪਿੰਡਾਂ ਦਾ ਇੱਕ ਜਿਹੜੇ ਰਵਾਇਤੀ ਪੰਜਾਬ ਦੇ ਰੁੱਖ ਨੇ, ਉਹਨਾਂ ਦੀ ਕਤਾਰ 'ਚ ਆਉਂਦਾ ਬਰੋਟਾ, ਡੇਕ, ਟਾਹਲੀ, ਕਿੱਕਰ ਤੇ ਬਰੋਟਾ ਵੀ ਉਹੀ ਆ।
ਹੂੰ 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 ਹੂੰ
ਤਾਂ ਤੁਸੀਂ ਦੇਖ ਲਓ ਫਿਰ ਕੀ ਹੋਊਗਾ ਤੇ ਚਿੱਬ ਕੱਢੂ ਪੂਰੇ।
ਪਰ ਇਹਦੇ 'ਚ ਇੱਕ ਗੱਲ ਸਭ ਤੋਂ ਵੱਡੀ ਮੈਨੂੰ ਲੱਗਦੀ ਆ ਕਿ ਸਿੱਧੂ ਦੇ ਜਿਹੜੇ ਫੈਨਸ ਨੇ, ਮੈਨੂੰ ਲੱਗਦੀ ਹੁਣ ਬੜੇ ਲੋਕਾਂ ਨੇ ਕਹਿਣਾ, ਉਹ ਸਿੱਧੂ ਅਕਸਰ ਗਾਣਿਆਂ ਦੇ ਵਿੱਚ ਕਹਿ ਦਿੰਦਾ ਸੀ ਕਿ ਦੁਨੀਆ ਘੁਮਾ ਦੀ 2 ਸਾਲਾਂ ਵਿੱਚ ਨਹੀਂ, ਤਾਂ ਮੈਨੂੰ ਲੱਗਦੀ ਇੰਨੇ ਕੁ ਸਾਲਾਂ ਦੇ ਵਿੱਚ ਇੰਨਾ ਪਿਆਰ ਖੱਟ ਕੇ ਜਾਣਾ, ਇਹ ਆਪਣੇ ਆਪ ਦੇ ਵਿੱਚ ਕਮਾਲ ਦੀ ਗੱਲ ਹੈ।
ਹੂੰ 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 ਹਾਂ ਸੰਦੀਪ, ਤੁਸੀਂ ਇਹ ਦੇਖੋ ਨਾ, ਇੱਥੇ ਬਹੁਤ ਵੱਡੇ ਵੱਡੇ ਲੋਕ ਦੁਨੀਆ ਤੋਂ ਰੁਖਸਤ ਹੁੰਦੇ ਨੇ, ਬਹੁਤ ਜਾਂਦੇ ਨੇ, ਠੀਕ ਆ, ਉਹਨਾਂ ਦੀ ਇੱਕ ਲੈਗੇਸੀ ਰਹਿੰਦੀ ਆ, ਉਹਨਾਂ ਦੇ ਨਾਮ ਦੇ ਉੱਤੇ ਖੂਨਦਾਨ ਕੈਂਪ ਲੱਗਦੇ ਨੇ ਜਾਂ ਸੰਸਥਾਵਾਂ ਬਣਦੀਆਂ ਨੇ, ਹੈ ਨਾ, ਜਥੇਬੰਦੀਆਂ ਰਨ ਹੁੰਦੀਆਂ ਨੇ।
ਹੂੰ ਬਿਲਕੁਲ।
ਪਰ ਐਜ਼ ਅ ਆਰਟਿਸਟ ਕਿਸੇ ਦਾ ਉਨਾ ਹੀ ਕਰੇਜ਼ ਰਹਿਣਾ, ਉਸ ਲੈਵਲ ਦੇ ਉੱਤੇ ਕਰੇਜ਼ ਰਹਿਣਾ। ਤੁਸੀਂ ਦੇਖੋ ਕਿ ਜਿਹੜੇ ਜਿਉਂਦੇ ਆਰਟਿਸਟ ਨੇ ਸਾਰੇ ਬਹੁਤ ਵਧੀਆ ਨੇ, ਬਹੁਤ ਸਤਿਕਾਰਤ ਨੇ ਸਾਰੇ, ਪਰ ਜਿਉਂਦੇ ਵੀ ਜਿਹੜੇ ਆਰਟਿਸਟ ਨੇ, ਕੋਈ ਇਹ ਗੱਲ ਕਹਿ ਦੇ ਕਿ ਜੀ ਤੁਸੀਂ 2 ਮਿਲੀਅਨ ਕਮੈਂਟ ਕਰੋ ਤੇ ਅਸੀਂ ਗੀਤ ਛੱਡਾਂਗੇ, ਤਾਂ ਤੁਸੀਂ ਦੇਖੋ ਕਿ ਇੱਕ ਆਰਟਿਸਟ ਦੀ ਪੂਰੀ ਜਿਹੜੀ ਆਪਣਾ ਦਾਰੋਮਦਾਰ ਆ, ਉਹ ਦਾਅ 'ਤੇ ਲੱਗ ਜਾਂਦਾ ਜੇ ਉਹ ਉਹਨਾਂ ਮੈਚ ਨਾ ਕਰ ਪਾਵੇ।
ਹੂੰ ਹੂੰ ਹੂੰ
ਤਾਂ ਤੁਸੀਂ ਦੇਖੋ ਕਿ ਉਹਦੇ ਫਾਦਰ ਨੂੰ ਆਪਣੇ ਪੁੱਤ 'ਤੇ ਕਿੰਨਾ ਮਾਣ ਹੋਊਗਾ, ਉਹਦੀ ਆਰਟ 'ਤੇ ਕਿੰਨਾ ਮਾਣ ਹੋਊਗਾ, ਔਰ ਉਹਦੇ ਫੈਨਸ ਨੇ ਜਿਹੜੀ ਸਿੱਧੂ ਆਰਮੀ ਹੁਣ ਬਣ ਗਈ, ਤਾਂ ਤੁਸੀਂ ਦੇਖੋ ਕਿ ਉਹ ਕਿਵੇਂ ਲੈਗੇਸੀ ਮੇਨਟੇਨ ਕਰ ਰਿਹਾ।
ਹੂੰ ਹੂੰ
ਮਤਲਬ ਕਮੈਂਟ ਐ ਆ ਰਹੇ ਸੀਗੇ ਕਿ ਸਮਝ ਨਹੀਂ ਲੱਗਦੀ ਸੀ ਕਿ ਹਾਂ, YouTube ਦੇ ਉੱਤੇ ਹੁਣ ਗੀਤ ਟ੍ਰੈਂਡ ਕਰ ਰਿਹਾ ਬਰੋਟਾ 1 ਨੰਬਰ ਦੇ ਉੱਤੇ, ਔਰ ਇਹ ਸਿੱਧੂ ਦੇ ਹਿੱਸੇ ਹੀ ਆਇਆ।
ਜਿਵੇਂ ਗੜੇ ਪੈਂਦੇ ਆ। ਹੂੰ ਹੂੰ
ਆਪਾਂ ਪਹਿਲਾਂ ਵੀ ਕਈ ਵਾਰ ਜ਼ਿਕਰ ਕੀਤਾ ਕਿ ਇਹ ਮੈਨੂੰ ਲੱਗਦਾ ਕਿ ਹੋਰਾਂ ਦੇ ਲਈ ਵੀ ਇੱਕ ਬਹੁਤ ਨਵੀਂ ਲਕੀਰ ਸਿੱਧੂ ਖਿੱਚ ਗਿਆ, ਕਿਉਂਕਿ ਸਿਆਣੇ ਕਹਿੰਦੇ ਨੇ ਕਿ ਆਪਣੀ ਕਿਸੇ ਦੀ ਲਕੀਰ ਛੋਟੀ ਕਰਨ ਨਾਲੋਂ ਨਾ ਆਪਣੀ ਲਕੀਰ ਲੰਮੀ ਕਰ ਦਿਓ, ਔਰ ਇਹ ਸਿੱਧੂ ਕਿਲੋਮੀਟਰਾਂ ਦੇ ਵਿੱਚ ਲਕੀਰ ਕਰ ਗਿਆ, ਔਰ ਉਹਦਾ ਹੀ ਇਹ ਉਹਦੇ ਹਿੱਸੇ ਆਇਆ ਕਿ ਅੱਜ ਇੰਨੇ ਸਾਲ ਹੋ ਗਏ ਉਹਨੂੰ ਗਿਆ।
ਹੂੰ ਹੂੰ ਬਿਲਕੁਲ। ਹੂੰ
ਇੰਨੇ ਸਾਲ ਮੈਂ ਤਾਂ ਕਹਿ ਰਿਹਾ ਕਿ 2022 ਤੋਂ 2000 ਹੁਣ 26 ਚੜ੍ਹਨ ਵਾਲਾ ਹੋ ਗਿਆ।
ਹੂੰ
ਤਾਂ ਤੁਸੀਂ ਦੇਖੋ ਕਿ ਹੁਣ ਬਰੋਟਾ ਆ ਰਿਹਾ ਤੇ ਅੱਜ ਇਹ ਆਪਾਂ ਪੋਡਕਾਸਟ ਕਰ ਰਹੇ ਹਾਂ ਔਰ ਗੀਤ ਜਿਹੜਾ ਉਹ ਟ੍ਰੈਂਡ ਕਰ ਰਿਹਾ, ਤੇ ਤੁਸੀਂ ਦੇਖੋ ਕਿ ਹਰ ਬੰਦਾ, ਮੈਨੂੰ ਨਹੀਂ ਲੱਗਦਾ ਕਿ ਆਰਟਿਸਟਾਂ ਨੇ ਵੀ ਕੋਈ ਕਮੀ ਰੱਖੀ ਆ, ਬਹੁਤ ਸਾਰੇ ਆਰਟਿਸਟਾਂ ਦੇ ਕਮੈਂਟ ਸੀਗੇ ਆਉਣ ਦਿਓ ਐਦਾਂ ਯੇ ਵੋ, ਤਾਂ ਦੇਖੋ ਤੁਸੀਂ ਕਿਵੇਂ ਸੈਲੀਬ੍ਰੇਟ ਕਰ ਰਹੇ ਆ ਸਾਰੇ।
ਹੂੰ ਹੂੰ ਹਾਂ। ਪਰ ਮੈਨੂੰ ਇਹ ਲੱਗਦਾ ਬੇਦੀ ਜੀ ਵੀ ਸਭ ਤੋਂ ਵੱਡੀ ਗੱਲ ਇੱਥੇ ਜਿਹੜੀ ਦਾਦ ਦੇਣੀ ਬਣਦੀ ਹੈ ਨਾ ਸਿੱਧੂ ਮੂਸੇਵਾਲੇ ਦੇ ਫਾਦਰ ਦੀ, ਕਿ ਕਿਸ ਤਰ੍ਹਾਂ ਉਹਨਾਂ ਨੇ ਆਪਣੇ ਪੁੱਤ ਨੂੰ ਮੇਨਟੇਨ ਕਰਨ ਦੇ ਵਿੱਚ, ਮਤਲਬ ਮੈਨੂੰ ਲੱਗਦਾ ਕਿ ਆਮ ਤੌਰ ਤੇ ਉਹਨਾਂ ਨੇ ਸਾਰੇ ਪੱਖ ਜੋੜ ਕੇ ਰੱਖਦੇ ਨੇ ਕਿ ਗਾਣੇ ਨੂੰ ਕਿਵੇਂ ਛੱਡਣਾ, ਕਿਵੇਂ ਟੀਜ਼ਰ ਬਣਾਉਣਾ।
ਹੂੰ ਹਾਂ ਹੂੰ
ਟਰੂ ਮੇਕਰ ਨੇ ਵੀਡੀਓ ਕੀਤਾ ਜੋ ਕਿ ਬਹੁਤ ਵੱਡੇ ਨੇ ਦਿਲਸ਼ੇਰ ਖੁਸ਼ਪਾਲ ਹੋਣੀ, ਤਾਂ ਉਹਨਾਂ ਤੋਂ ਵੀਡੀਓ ਕਰਾਉਣਾ ਕਮਾਲ ਦੀ ਗੱਲ।
ਹੂੰ ਹਾਂ ਹਾਂ ਤੁਸੀਂ ਇਹ ਦੇਖੋ ਸੰਦੀਪ, ਕਈ ਵਾਰ ਕਹਿੰਦੇ ਨੇ ਕਿ ਵਕਤ ਨਾ ਬੰਦੇ ਨੂੰ ਬਹੁਤ ਕੁਝ ਸਿਖਾ ਦਿੰਦਾ।
ਹੂੰ
ਇੱਕ ਆਮ ਪਿੰਡ ਦੇ ਕਿਸਾਨ ਜਿਨ੍ਹਾਂ ਨੇ ਜੌਬ ਕੀਤੀ, ਸਿੱਧੂ ਮੂਸੇਵਾਲੇ ਦੇ ਫਾਦਰ ਬਲਕੌਰ ਸਿੰਘ, ਤੇ ਹਾਲਾਤ ਐਸੇ ਬਣੇ ਕਿ ਅੱਜ ਉਹ ਉਸ ਲੈਵਲ ਦੇ ਉੱਤੇ ਸਿੱਧੂ ਨੂੰ ਮੈਨੇਜ ਕਰ ਰਹੇ ਆ ਕਿ ਜਿਵੇਂ ਕੋਈ ਬਹੁਤ ਵੱਡੀਆਂ PR ਏਜੰਸੀਆਂ ਹੁੰਦੀਆਂ ਨੇ, ਆਪਣੇ ਪੁੱਤ ਨੂੰ ਕਰ ਰਿਹਾ, ਜਾਂ ਕਹਿ ਲਓ ਕਿ ਲੋੜ ਕਹਿ ਲਓ ਜਾਂ ਉਹਨਾਂ ਦਾ ਪਿਆਰ ਕਹਿ ਲਓ, ਕਿਉਂਕਿ ਸਿੱਧੂ ਦੀ ਆਰਟ ਤਾਂ ਜਿਉਂਦਾ ਰੱਖ ਰਹੀ ਆ ਸਿੱਧੂ ਨੂੰ, ਪਰ ਜੇ ਉਹਦੇ ਪੇਰੈਂਟਸ ਦੀ ਸੋਚ ਨਾ ਹੋਵੇ, ਇਕੱਲਾ ਪੈਸਾ ਤੇ ਸਾਧਨ ਸੰਦੀਪ ਬਹੁਤਾ ਕੁਝ ਨਹੀਂ ਕਰ ਸਕਦੇ ਹੁੰਦੇ ਜਿੰਨੀ ਦੇਰ ਤੱਕ ਤੁਸੀਂ ਐਗਜ਼ੀਕਿਊਟ ਬਹੁਤ ਵਧੀਆ ਤਰੀਕੇ ਚੀਜ਼ਾਂ ਨੂੰ ਨਹੀਂ ਕਰਦੇ।
ਜੀ। ਹੂੰ ਬਿਲਕੁਲ। ਹੂੰ ਨਹੀਂ ਕਰ ਸਕਦੇ
ਤਾਂ ਇਹ ਉਹਦੇ ਫਾਦਰ ਦਾ ਹੀ ਆ। ਔਰ ਇਹ ਚਲੋ ਇਹ ਨਾਭੇ ਦੀ ਕੋਈ ਸ਼ਾਹੀ ਹਵੇਲੀ ਹੈ, ਉੱਥੇ ਸ਼ੂਟ ਹੋਇਆ ਗੀਤ, ਔਰ ਇਹਦੇ ਫਾਦਰ ਦਾ ਪੂਰਾ ਰੋਲ ਆ ਵਿੱਚ, ਔਰ ਸਿੱਧੂ ਦਾ ਰੋਲ ਜਿਹੜਾ ਲੁੱਕ ਲਾਈਕ ਆ ਸਿੱਧੂ ਦਾ ਉਹਨੇ ਕੀਤਾ।
ਜੀ। ਠੀਕ ਹੈ।
ਇੱਕ ਸਾਡੇ ਮਿੱਤਰ ਨੇ ਸੋਨੂ ਕਰਕੇ ਆ, ਸੋਨੂ ਟੈਟੂ ਮਲੌਦ ਤੋਂ, ਤੇ ਉਹਨਾਂ ਨੇ ਟੈਟੂ ਵੀ ਹੂਬਹੂ ਸਿੱਧੂ ਵਰਗੇ ਬਣਾਏ ਨੇ, ਜਿਵੇਂ ਉਹ ਸਕਲ ਯੇ ਵੋ।
ਠੀਕ।
ਔਰ ਕਹਿੰਦੇ ਕਿ ਪੂਰੀ ਰੀਝ ਲਾਈ ਆ ਬਾਈ ਗਾਣੇ ਤੇ, ਔਰ ਗਾਣਾ ਕਹਿੰਦੇ ਇਹੋ ਜਿਹਾ ਕਿ ਜਦੋਂ ਆਊਗਾ ਤਾਂ ਤੁਹਾਨੂੰ ਐਂ ਹੀ ਲੱਗੂਗਾ 2017, 18, 19 ਵਾਲਾ ਜਿਹੜਾ ਸਿੱਧੂ ਸੀ, ਜਿਹੜੀ ਉਹਦੀ ਪੀਕ ਸੀਗੀ 21 ਵਾਲੀ, ਜਿਵੇਂ ਉਹ ਬਾਈ ਬਾਈ ਗੀਤ ਦੇ ਵਿੱਚ ਕਿ ਸਿਵਿਆਂ 'ਚ ਜਾ ਕੇ ਪੈਂਦਾ, ਤਾਂ ਉਹੀ ਚੀਜ਼ਾਂ ਤੁਹਾਡੇ ਕੰਨਾਂ 'ਚ ਖੜਾਕ ਸੁਣਨੇ ਨੇ, ਕੰਨਾਂ ਦੇ ਕੋਲੋਂ ਲੰਘਣੀਆਂ ਕਹਿੰਦੇ ਗੋਲੀਆਂ।
ਹੂੰ ਹੂੰ ਹੂੰ। <laughs> ਨਹੀਂ, ਕਮਾਲ ਦੀ ਗੱਲ ਹੈ। ਤੇ ਪਰ ਮੈਨੂੰ ਇੱਥੇ ਇਹ ਵੀ ਗੱਲਾਂ ਲੱਗਦੀਆਂ ਨੇ ਕਿ ਸਿੱਧੂ ਮੂਸੇਵਾਲਾ ਉਸ ਦੌਰ ਦੇ ਵਿੱਚ ਅੱਜ ਦੇ ਹਾਣੀ ਹੋਣਾ, ਕਿਉਂਕਿ ਅੱਜ 2025 ਦੇ ਵਿੱਚ ਵੀ ਅਸੀਂ ਦੇਖਦੇ ਹਾਂ ਨਾ, ਤੁਸੀਂ ਗਾਣੇ ਸੁਣਦੇ ਹੋ, ਤੁਹਾਨੂੰ ਘਾਟ ਲੱਗਦੀ ਹੈ ਸ਼ਬਦਾਂ ਦੀ, ਤਾਂ ਸਿੱਧੂ ਮੂਸੇਵਾਲਾ 2020 ਦੇ ਵਿੱਚ ਬਰੋਟੇ ਵਰਗੇ ਸ਼ਬਦ ਕੱਢ ਕੇ ਲਿਆਉਂਦਾ, ਪੋਤਾ ਜਸਵੰਤ ਕੌਰ ਦਾ ਬੜਾ ਉਹਨੇ ਟਣਕਾ ਕੇ ਲਿਖਿਆ।
ਹਾਂ ਹਾਂ ਹਾਂ। ਹੂੰ। ਹਾਂ ਹਾਂ ਹਾਂ। ਹੂੰ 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 ਹੂੰ।
ਤਾਂ ਇਹ ਵੱਡੀਆਂ ਗੱਲਾਂ ਨੇ ਆਪਣੀ ਦਾਦੀ ਪੜਦਾਦਿਆਂ ਨੂੰ ਯਾਦ ਰੱਖਣਾ।
ਦੇਖੋ, ਆਮ ਤੌਰ 'ਤੇ ਆਪਾਂ ਆਮ ਸਕੂਲਾਂ ਦੇ ਪੜ੍ਹੇ, ਆਮ ਘਰਾਂ ਦੇ ਸਾਰੇ ਆਪਾਂ, ਤਾਂ ਆਪਾਂ ਦੇਖਦੇ ਹਾਂ ਕਿ ਇੱਕ ਨਾ ਆਮ ਤੌਰ 'ਤੇ ਇਹ ਹੁੰਦਾ ਕਿ ਬੰਦਾ ਆਪਣੇ ਪੇਰੈਂਟਸ ਨੂੰ, ਜਿਵੇਂ ਖਾਸ ਤੌਰ 'ਤੇ ਜਦੋਂ ਤੁਸੀਂ ਸ਼ਹਿਰਾਂ ਦੇ ਵਿੱਚ ਹੁੰਦੇ ਹੋ ਤਾਂ ਥੋੜ੍ਹਾ ਜਿਹਾ ਨਾ ਕਈ ਲੋਕ ਇਹ ਚੀਜ਼ ਸੋਚਦੇ ਆ ਕਿ ਯਾਰ ਸਾਡੇ ਮਾਂ ਪਿਓ ਨੇ, ਕਹਿੰਦੇ ਕਿ ਮਾਂ ਪਿਓ ਦੀ ਸਾਦਗੀ ਦਾ ਕਦੇ ਵੀ ਤੁਸੀਂ ਨਾ ਉਹ ਨਾ ਮਨਾਓ, ਉਹਨਾਂ ਨੂੰ ਅੱਗੇ ਲੈ ਕੇ ਆਓ, ਜਾਂ ਤੁਸੀਂ ਆਪਣੇ ਘਰ ਦੀ ਗਰੀਬੀ ਨੂੰ ਲੈ ਕੇ ਆਪਣੇ ਘਰ ਦੇ ਆਪਣੇ ਦਾਦਾ ਦਾਦੀ ਦੀ ਜਿਹੜੇ ਨਾਮ ਨੇ ਉਹਨਾਂ ਨੂੰ ਵੱਡਾ ਕਰੋ।
ਜੀ। ਹੂੰ। ਬਿਲਕੁਲ। ਹੂੰ ਹੂੰ
ਲੋਕ ਅੱਜ ਕੱਲ੍ਹ ਇਹਨਾਂ ਚੀਜ਼ਾਂ ਤੋਂ ਨਾ ਦੂਰ ਹੁੰਦੇ ਜਾ ਰਹੇ ਸੀਗੇ, ਆਪਣੇ ਦਾਦਾ ਦਾਦੀ ਤੋਂ, ਪੇਰੈਂਟਸ ਤੋਂ।
ਹੂੰ। ਬਿਲਕੁਲ।
ਤਾਂ ਇਹ ਮੈਨੂੰ ਲੱਗਦਾ ਕਿ ਗੀਤਾਂ ਦੇ ਜ਼ਰੀਏ ਸਿੱਧੂ ਮੂਸੇਵਾਲੇ ਨੇ, ਜਿਵੇਂ ਪੋਤਾ ਜਸਵੰਤ ਕੌਰ ਦਾ ਕਹਿਣਾ, ਗਲ 'ਚ ਲੋਕਟ ਉਸ ਮਾਣ ਮੱਤੀ ਦਾ ਕਹਿਣਾ, ਤਾਂ ਇਹਨੇ ਬਹੁਤ ਲੋਕਾਂ ਦੇ ਵਿੱਚ ਇਹ ਚੀਜ਼ਾਂ ਚਲਾਈਆਂ ਕਿ ਲੋਕ ਅੱਜ ਟੈਟੂ ਬਣਾਉਂਦੇ।
ਹਾਂ।
ਮੈਂ ਬਹੁਤ ਮੁੰਡੇ ਵੀ ਦੇਖੇ ਜਿਹੜੇ ਲੋਕਟ ਪਾਈ ਫਿਰਦੇ ਆਪਣੀ ਦਾਦੀ ਦਾ। ਜਾਂ ਤੁਸੀਂ ਦੇਖੋ ਕਿ ਬਹੁਤ ਪਾਉਂਦੇ ਹੋਣਗੇ ਉਸ ਤੋਂ ਪਹਿਲਾਂ ਵੀ, ਪਰ ਘੱਟ ਲੋਕ ਪਾਉਂਦੇ ਸੀਗੇ ਦਾਦਾ ਦਾਦੀ ਨੂੰ, ਮਤਲਬ ਥੋੜ੍ਹਾ ਜਿਹਾ ਉਹ ਚੀਜ਼ਾਂ ਇਹ ਸਿੱਧੂ ਲੈ ਕੇ ਆਇਆ ਗੀਤਾਂ ਦੇ ਵਿੱਚ।
ਬਿਲਕੁਲ। ਹੂੰ
ਜਦੋਂ ਉਹਨੂੰ ਤੁਸੀਂ ਬਹੁਤ ਗਲੈਮਰਾਈਜ਼ ਕਰਦੇ ਹੋ ਚੀਜ਼ਾਂ ਨੂੰ, ਤਾਂ ਫਿਰ ਸਾਰਿਆਂ ਨੂੰ ਐਂ ਲੱਗਦਾ ਕਿ ਯਾਰ ਇਹਨੂੰ ਨਾਲ ਰੱਖੀਏ ਇਸ ਲੈਗੇਸੀ ਨੂੰ।
ਹੂੰ। ਪਰ ਮੈਨੂੰ ਇਹ ਲੱਗਦਾ ਨਾ ਕਿ ਜਿਵੇਂ ਤੁਸੀਂ ਗੱਲ ਕਰੀ ਹੈ ਕਿ ਉਹਨੇ ਟੈਟੂ ਪਾਇਆ ਹੋਇਆ ਸੀ, ਤਾਂ ਇਹ ਚੀਜ਼ਾਂ ਕਰਕੇ ਹੀ ਸਿੱਧੂ ਨੇ, ਜਿਵੇਂ ਸਿੱਧੂ ਦਾ ਇੱਕ ਗੀਤ 'ਤੇ ਤੁਸੀਂ ਸੁਣਿਆ ਹੋਣਾ ਕਿ ਜਿਨ੍ਹਾਂ ਦੇ ਜਵਾਕਾਂ ਦੇ ਨਾਂ ਟੌਮ ਤੇ ਸਟੀਵ ਆ, ਰਾਖੇ ਬਣੇ ਫਿਰਦੇ ਹੋ ਮਾਂ ਬੋਲੀ ਦੀ।
ਹੂੰ। ਮਾਂ ਬੋਲੀ ਦੇ, ਹਾਂ ਹਾਂ।
ਤਾਂ ਇਸ ਤਰ੍ਹਾਂ ਦੇ ਸ਼ਬਦ ਲੈ ਕੇ ਆਉਣਾ, ਕਿਉਂਕਿ ਵਿਅੰਗਮਈ ਅੰਦਾਜ਼ ਦੇ ਵਿੱਚ ਕਹਿਣਾ, ਕਿਉਂਕਿ ਉਸ ਸਮੇਂ ਮਾਨ ਸਾਹਿਬ ਦੀ ਵੀ ਕੰਟਰੋਵਰਸੀ ਲਾ ਲਓ, ਤਾਂ ਇਹ ਗੱਲਾਂ ਵੀ ਬਾਅਦ ਦੇ ਵਿੱਚੋਂ ਆਈਆਂ।
ਹੂੰ। ਹਾਂਜੀ।
ਤਾਂ ਅੱਜ ਜੇ ਗੁਰਦਾਸ ਮਾਨ ਵੀ ਸਿੱਧੂ ਮੂਸੇਵਾਲੇ ਨੂੰ ਪਿਆਰ ਕਰਦਾ, ਤਾਂ ਮੈਨੂੰ ਲੱਗਦੀ ਉਸ ਕਤਾਰ ਦੇ ਵਿੱਚ ਇਕੱਲਾ ਸਿੱਧੂ ਹੀ ਸੀਗਾ ਕਹਿੰਦੇ ਜਿਹੜਾ ਜਿਹੜਾ ਮੈਨੂੰ ਫੋਨ ਕਰਦਾ ਹੁੰਦਾ ਸੀ ਵੀ ਕੋਈ ਗੱਲ ਨਹੀਂ, ਠੀਕ ਹੋ ਜਾਣਾ।
ਹੂੰ
ਤਾਂ ਇਹ ਵੱਡੀਆਂ ਗੱਲਾਂ ਨੇ, ਮੈਨੂੰ ਲੱਗਦਾ ਵੀ ਸਮਝਣਾ ਇਸ ਚੀਜ਼ ਨੂੰ।
ਹੂੰ। ਸੰਦੀਪ, ਦੇਖੋ, ਤੁਸੀਂ ਹੁਣੇ ਜਿਹੜੀ ਪਹਿਲਾਂ ਇੱਕ ਤੁਸੀਂ ਹੁਣੇ ਗੱਲ ਕਹਿ ਕੇ ਹਟੇ ਹੋ ਕਿ ਅੱਜ 2025 ਦਾ ਅਖੀਰ ਆ ਤੇ 26 ਚੜ੍ਹ ਜਾਣਾ ਹੋਰ ਹੈ ਨਾ ਮਹੀਨੇ ਕੁ ਨੂੰ, ਤਾਂ ਤੁਸੀਂ ਅੱਜ ਆਪਾਂ ਇਹ ਜ਼ਿਕਰ ਕਰ ਰਹੇ ਹਾਂ ਕਿ ਸਿੱਧੂ ਦੇ ਇਹ ਜੇ ਗੀਤ ਸਮਝ ਲਓ ਤੁਸੀਂ 19 'ਚ ਜਾਂ 20 'ਚ ਜਾਂ ਹੋ ਸਕਦਾ 21 ਦੇ ਵਿੱਚ ਲਿਖਿਆ ਹੋਵੇ, ਤਾਂ ਕਿੰਨੇ ਸਾਲ ਹੋ ਗਏ, ਤਾਂ ਉਹਦੇ ਵਿੱਚ ਕਿੰਨਾ ਫਿਊਜ਼ਨ ਆ ਗਿਆ ਸ਼ਬਦਾਂ ਦਾ, ਕਿੰਨੇ ਨਵੇਂ ਸ਼ਬਦ ਆ ਗਏ।
20 ਦੇ ਵਿੱਚ ਲਿਖੇ ਹੋਏ ਹੋ। ਬਿਲਕੁਲ। ਹੂੰ
ਜਾਂ ਹੁਣ ਤਾਂ ਕਹਿੰਦੇ ਕਿ ਜੈਨਜ਼ੀ ਦੀ ਜਨਰੇਸ਼ਨ ਆ ਗਈ ਹੈ ਨਾ, 2000 ਵਾਲੇ।
ਹੂੰ ਬਿਲਕੁਲ।
ਤਾਂ ਇਹ ਸਿੱਧੂ ਨੇ ਬਰੋਟਾ ਵਰਡ ਕੱਢਿਆ ਜਾਂ ਬਹੁਤ ਬਹੁਤ ਵਰਡ ਸਿੱਧੂ ਲੈ ਕੇ ਆਇਆ ਜਿਹੜੇ ਬਿਲਕੁਲ ਟਿਪੀਕਲ ਵਰਡ ਹੈਗੇ ਸੀ। ਹੁਣ ਮੈਂ ਜੇ ਜ਼ਿਕਰ ਕਰਾਂ, ਬੜੇ ਵਰਡ ਨੇ, ਪਰ ਸੰਦੀਪ, ਕਹਿਣ ਦਾ ਅੰਦਾਜ਼ ਬਹੁਤ ਜ਼ਬਰਦਸਤ, ਕਹਿਣ ਦਾ ਤਰੀਕਾ ਬਹੁਤ ਜ਼ਬਰਦਸਤ।
ਹੂੰ ਹੂੰ ਹੂੰ
ਉਹਦੇ ਵਿੱਚ ਜਿਵੇਂ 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 ਤੁਰਾਂ ਲੋਕ ਫੋਲੋ ਕਰਦੇ, ਗੱਭਰੂ ਨੂੰ ਕਹਿੰਦੇ ਆ ਟ੍ਰੈਂਡ ਮਿੱਠੀਏ।
ਹਾਂ।
ਮਿੱਠੀਏ ਵਰਡ ਕਿੰਨਾ ਟਿਪੀਕਲ ਇੱਕ ਪਿੰਡਾਂ ਦਾ ਵਰਡ ਆ, ਆਮ ਜਿਵੇਂ ਆਮ ਭਾਸ਼ਾ ਦਾ ਵਰਡ ਆ, ਜਿਵੇਂ ਚਾਚੇ ਤਾਏ,
ਹੂੰ ਬਿਲਕੁਲ। ਹਾਂ, ਆਪ ਬਣਿਆ।
ਮੈਂ ਚਾਚੇ ਮਾਮਿਆਂ ਦੇ ਆਪ ਬਣਿਆ ਹੈ ਨਾ, ਤਾਇਆ ਨਾਲ ਬੈਠਾ ਹੁੰਦਾ ਗੱਡੀ 'ਚ ਹੈ ਨਾ, ਲਫੇੜੇ ਆਕਣ ਗੀਤ ਵੱਜੂਗਾ, ਮਤਲਬ ਲਫੇੜਾ ਵਰਡ।
ਹਾਂ ਹਾਂ, <laughs> ਬਿਲਕੁਲ। ਹਾਂ।
ਇਹ ਸਾਰੇ ਮਤਲਬ ਟਿਪੀਕਲ ਮਾਲਵੇ ਦੀ ਭਾਸ਼ਾ, ਚੱਬ ਚੱਬ ਕੇ ਗੱਲਾਂ ਨੂੰ ਕਹਿਣ ਦੀਆਂ ਗੱਲਾਂ, ਤੇ ਮਤਲਬ ਇਹ ਫਿਰ ਉਹਦੇ ਹਿੱਸੇ ਸੀਗਾ ਕਹਿਣ ਦਾ ਤਕਨੀਕ।
ਹੂੰ। ਪਰ ਮੈਨੂੰ ਇੱਕ ਗੱਲ ਨਾ ਬੜੀ ਮਾਫ ਕਰਨਾ, ਮੈਨੂੰ ਬੜੀ ਪਿਆਰੀ ਗੱਲ ਲੱਗੀ ਸਿੱਧੂ ਦੀ, ਮੈਨੂੰ ਲੱਗਦਾ ਉਹ ਸਾਰਿਆਂ 'ਚ ਹੀ ਹੋਣੀ ਚਾਹੀਦੀ ਆ ਕਿ ਸਿੱਧੂ ਦੇ ਫਾਦਰ ਸਾਹਿਬ ਦੀ ਗੱਲ ਨੂੰ ਬੜੇ ਲੋਕਾਂ ਨੇ ਕ੍ਰਿਟੀਸਾਈਜ਼ ਵੀ ਕਰਿਆ ਕਿ ਇੰਨਾ ਹੰਕਾਰ ਚੰਗਾ ਨਹੀਂ ਹੁੰਦਾ ਆਪਦੇ ਪੁੱਤ ਤੇ।
ਹਾਂ, ਹੂੰ, ਹਾਂ, ਹੂੰ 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 ਪਰ ਹਾਂ ਹਾਂ ਸੰਦੀਪ ਦੇਖੋ, ਠੀਕ ਆ ਕੋਈ ਕੁਛ ਕਹਿੰਦਾ, ਪਰ ਜੇ ਆਪਾਂ ਉਸ ਸਟੈਪ ਤੇ ਆਪਣਾ ਸਟੈਪ ਰੱਖ ਕੇ ਦੇਖੀਏ ਜਿਨ੍ਹਾਂ ਦਾ ਜਵਾਨ ਪੁੱਤ ਚਲੇ ਗਿਆ, ਔਰ ਉਹਨਾਂ ਦੇ ਲਈ ਮੈਨੂੰ ਲੱਗਦਾ ਕਿ ਇਹ ਸਿੱਧੂ ਦਾ ਪਿਆਰ ਹੈ, ਔਰ ਲੋਕ ਚਾਹੁੰਦੇ ਵੀ ਇਹੀ ਨੇ ਕਿ ਜਿਵੇਂ ਸਿੱਧੂ ਗੱਲ ਕਰਦਾ ਸੀ ਤਾਂ ਉਹਦੇ ਫਾਦਰ ਵੀ ਉਸੇ ਤਰ੍ਹਾਂ ਹੀ ਗੱਲ ਰੱਖਣ, ਬਿਲਕੁਲ ਉਸੇ ਨਿਸ਼ਾਨੇ ਦੇ ਉੱਤੇ ਉਹ ਗੱਲ ਰੱਖਣ, ਉਸੇ ਤੀਬਰਤਾ ਦੇ ਵਿੱਚ, ਉਸੇ ਫੋਰਸ ਦੇ ਨਾਲ ਗੱਲ ਕਹਿਣਾ।
ਹਾਂਜੀ ਹਾਂਜੀ। ਹੂੰ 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 ਬਿਲਕੁਲ ਬਿਲਕੁਲ
ਔਰ ਜਦੋਂ ਉਹਦੇ ਫਾਦਰ ਇਹ ਗੱਲ ਕਹਿੰਦੇ ਨੇ, ਇੱਕ ਇੰਟਰਵਿਊ ਦਾ ਕਲਿੱਪ ਵਾਇਰਲ ਹੁੰਦਾ ਕਿ ਅਸੀਂ 30 ਦੇ ਲਾਗੇ ਤਾਗੇ ਗੀਤ ਛੱਡਣਾ ਤੇ ਕੋਈ ਨਾਲ ਛੱਡ ਕੇ ਦੇਖ ਲੇ।
ਬਿਲਕੁਲ। ਹੂੰ
ਔਰ ਇੱਕ ਤਾਂ ਐਂ ਲੱਗਿਆ, ਇੱਕ ਟਾਈਮ ਐਂ ਲੱਗਿਆ ਕਿ ਜਿਵੇਂ ਜੇ ਆਪਾਂ ਅੱਖਾਂ ਬੰਦ ਕਰਕੇ ਉਹ ਗੱਲ ਸੁਣੀਏ ਕਿ ਫਿਰ ਸਿੱਧੂ, ਜਿਵੇਂ ਸਿੱਧੂ ਮੂਸੇਵਾਲਾ ਕਹਿ ਰਿਹਾ ਇਹ ਗੱਲ, ਕਿਉਂਕਿ ਲੋਕ ਚਾਹੁੰਦੇ ਸਿੱਧੂ ਨੂੰ ਉਹਦਾ ਨੇ, ਉਹ ਐ ਨਹੀਂ ਕਹਿੰਦੇ ਕਿ ਮਿੰਨਤ ਵਾਲੀ ਕੋਈ ਗੱਲ ਹੋਵੇ, ਜਿਵੇਂ ਸਿੱਧੂ ਸੀ ਉਵੇਂ ਹੀ ਕਹਿੰਦੇ ਨੇ।
ਬਿਲਕੁਲ। ਹਾਂ ਬਿਲਕੁਲ। ਹਾਂ
ਔਰ ਸੰਦੀਪ, ਆਪਾਂ ਇਹ ਵੀ ਗੱਲ ਕਰੀਏ ਕਿ ਲੋਕਾਂ ਨੇ, ਕੁਝ ਕਲਾਕਾਰਾਂ ਨੇ ਗੀਤਾਂ ਦਾ ਜ਼ਿਕਰ ਵੀ ਕੀਤਾ ਕਿ ਅਸੀਂ ਨਾਲ ਐਂ ਛੱਡ ਰਹੇ ਹਾਂ, ਤਾਂ ਉਹਨਾਂ ਨੂੰ ਕਮੈਂਟ ਬੰਦ ਕਰਨੇ ਪਏ ਕਿ ਇੰਨੀ, ਚਲੋ ਸਾਰੇ ਵਧੀਆ ਨੇ, ਉਹਨਾਂ ਨੇ ਵੀ ਪੰਜਾਬ ਦਾ ਨਾਮ ਰੌਸ਼ਨ ਕੀਤਾ ਸਭ ਨੇ, ਪਰ ਤੁਸੀਂ ਦੇਖੋ ਕਿ ਕਿੰਨਾ ਮੁੰਡੇ ਜਿਹੜੇ ਉਹਦੇ ਫੈਨ ਨੇ, ਕਿਵੇਂ ਤੁਸੀਂ 2 ਮਿਲੀਅਨ ਯਾਰ ਕਮੈਂਟ ਅਪ।
ਹਾਂ। ਹੂੰ। ਪਰ ਸਿੱਧੂ ਨੇ ਇਹ ਗੱਲ ਲਿਖ ਵੀ ਦਿੱਤੀ ਇੱਕ ਥਾਂ ਤੇ, ਇੱਕ ਲਾਈਵ ਸ਼ੋਅ ਦੇ ਵਿੱਚੋਂ ਇਹ ਗੱਲ ਕਹਿੰਦਾ, ਕਹਿੰਦਾ ਕਮੈਂਟਾਂ ਵਿੱਚ ਪੁੱਤ ਇੰਨੀ ਗਾਲ ਵਾਰਨੀ, ਸਾਰੀ ਰਾਤ ਜਾ ਕੇ ਡਿਲੀਟ ਕਰੋਗੇ।
ਹਾਂ ਹਾਂ ਹਾਂ
ਤੇ ਇਹ ਗੱਲ ਬਹੁਤ ਪੁਰਾਣੇ ਉਹਦੇ ਲਾਈਵ ਸ਼ੋਅ ਦੇ ਵਿੱਚ ਸੀ।
ਹਾਂ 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 ਹਾਂ, ਲਾਈਵ ਸ਼ੋਅ ਹਾਂ,
ਤੇ ਪਰ ਮੈਨੂੰ ਲੱਗਦਾ ਵੀ ਉਹ ਜਿਹੜੀਆਂ ਗੱਲਾਂ ਅੱਜ ਹੋ ਰਹੀਆਂ ਨੇ, ਇਸੇ ਕਰਕੇ ਕਹਿੰਦੇ ਆ ਕਿ ਜਿਹੜੇ ਲੋਕ ਨਾ ਇਤਿਹਾਸ ਪੜ੍ਹਦੇ ਨੇ ਬੇਦੀ ਸਾਹਿਬ, ਜਿਹੜੇ ਲੋਕ ਸਮੇਂ ਨੂੰ ਵਾਚਦੇ ਨੇ, ਉਹ ਅੱਜ ਤੁਸੀਂ ਦੇਖੋ, ਜੇ ਅੱਜ ਅਸੀਂ ਗੁਰੂਆਂ ਫਕੀਰਾਂ ਦੀ ਗੱਲ ਕਰੀਏ, ਚੰਗੇ ਲੀਡਰਾਂ, ਚੰਗੇ ਚਿੰਤਕਾਂ ਦੀ ਗੱਲ ਕਰੀਏ, ਤਾਂ ਜਿਹੜੀਆਂ ਗੱਲਾਂ ਅੱਜ ਹੋ ਰਹੀਆਂ ਨੇ ਉਹਨਾਂ ਨੇ ਕਈ ਸਾਲ ਪਹਿਲਾਂ ਕਿਤਾਬਾਂ 'ਚ, ਇੱਥੋਂ ਹੀ ਪਤਾ ਲੱਗਦਾ ਨਾ ਕਿ ਬੰਦੇ ਦਾ ਮਾਈਂਡ ਸੈਟਅਪ ਕੀ ਹੈ।
ਹੂੰ, ਹਾਂ ਹਾਂ, ਪਹਿਲਾਂ ਕਹੀ, ਹਾਂ ਹਾਂ, ਹੂੰ ਹੂੰ
ਕਈ ਵਾਰੀ ਲੋਕ ਅੱਜ 'ਚ ਜਿਉ ਰਹੇ ਹੁੰਦੇ ਆ ਪਰ ਤੁਰੇ ਪਿੱਛੇ ਹੀ ਫਿਰਦੇ ਹੁੰਦੇ ਆ, ਗੱਲ ਉਹ 98 95 ਵਾਲੀ ਕਰਦੇ ਆ।
ਹੂੰ ਹੂੰ ਹੂੰ
ਪਰ ਮੈਨੂੰ ਲੱਗਦੀ ਸਿੱਧੂ ਜੇ 20 ਦੇ ਵਿੱਚ ਬੈਠਾ, ਅੱਜ ਉਹਦਾ ਜਦੋਂ ਗਾਣਾ ਆਇਆ, ਤਾਂ ਤੁਸੀਂ ਇੱਕ ਵਾਰੀ ਅੱਖਾਂ ਮੀਚ ਕੇ ਮੈਨੂੰ ਇਹ ਗੱਲ ਦੱਸਿਓ ਵੀ ਤੁਹਾਨੂੰ ਮਾੜਾ ਜਿਹਾ ਲੱਗਿਆ ਵੀ ਗਾਣਾ 2020 'ਚ ਲਿਖਿਆ?
ਹੂੰ ਹੂੰ। ਤੁਸੀਂ ਇਹ ਦੇਖੋ ਨਾ, ਫੋਰਕਾਸਟ ਕਈਆਂ ਨੂੰ ਬਹੁਤ ਅਗਲਾ ਚੀਜ਼ਾਂ ਦਾ ਆਭਾਸ ਹੁੰਦਾ, ਫੋਰਕਾਸਟ ਬਹੁਤ ਵਧੀਆ ਤਰੀਕੇ ਕਰਦੇ ਆ।
ਹੂੰ ਹੂੰ ਬਿਲਕੁਲ।
ਜਾਂ ਜਿਵੇਂ ਹੁਣ ਤੁਸੀਂ ਦੇਖੋ ਕਿ ਸਿੱਧੂ ਮੂਸੇਵਾਲਾ ਦਾ ਕੋਈ ਗੀਤ ਚੱਕ ਕੇ ਦੇਖੋ, ਜਿਵੇਂ ਮੈਂ ਆਪਣੇ ਆਪ ਬਣਿਆ, ਚਾਚੇ ਮਾਮਿਆਂ ਦੇ ਸਿਰਾਂ ਤੇ ਨਹੀਂ ਉੱਡਿਆ, ਨਹੀਂ ਮੈਂ ਆਪ ਬਣਿਆ।
ਹੂੰ। ਬਿਲਕੁਲ। ਹਾਂ।
ਤਾਂ ਤੁਸੀਂ ਦੇਖੋ ਕਿ ਇਹ ਹਰ ਬੰਦੇ ਦੇ ਦਿਲ ਦੀ ਫੀਲ ਹੁੰਦੀ ਆ, ਜਿਹੜਾ ਬੰਦਾ ਤੰਗੀਆਂ ਚੋਂ ਉੱਠ ਕੇ, ਕਿਉਂਕਿ ਆਮ ਇਹ ਗੱਲਾਂ ਬਣੀਆਂ ਨੇ ਕਿ ਜਿਹੜਾ ਸ਼ਰੀਕੇਬਾਜ਼ੀ ਹੁੰਦੀ ਆ, ਠੀਕ ਆ, ਚੰਗੇ ਮਾੜੇ ਬਹੁਤ ਵਧੀਆ ਹੁੰਦੇ ਨੇ ਰਿਸ਼ਤੇਦਾਰ, ਪਰ ਕਿਤੇ ਕਿਤੇ ਹਰ ਜਦੋਂ ਬੰਦਾ ਕੋਈ ਉੱਠਦਾ, ਕਿਸੇ ਵੀ ਪਰਿਵਾਰ 'ਚੋਂ ਉੱਠਦਾ, ਤਾਂ ਬਹੁਤ ਬੰਦੇ ਉਹਨੂੰ ਦੱਬਣ ਵਾਲੇ ਵੀ ਹੁੰਦੇ ਨੇ, ਬਹੁਤ ਬੰਦੇ ਉਹਨੂੰ ਕ੍ਰਿਟੀਸਾਈਜ਼ ਕਰਨ ਵਾਲੇ ਵੀ ਹੁੰਦੇ ਨੇ।
ਬਿਲਕੁਲ। ਹੂੰ। ਬਿਲਕੁਲ। ਬਿਲਕੁਲ। ਹੂੰ। ਬਿਲਕੁਲ। ਹੂੰ।
ਜਿਹੜਾ ਬੰਦਾ ਇਹ ਪਿੰਡੇ ਹੰਡਾਉਂਦਾ, ਹੰਡਾਉਂਦੇ ਸੰਦੀਪ ਸਾਰੇ ਹੀ ਨੇ, ਪਰ ਕਹਿਣ ਦਾ ਬਈ ਦਮ ਕਿਸੇ ਕਿਸੇ 'ਚ ਹੁੰਦਾ, ਕੋਈ ਕੋਈ ਬੰਦਾ ਹੁੰਦਾ ਜਿਹੜਾ ਕਹਿ ਸਕਦਾ।
ਬਿਲਕੁਲ। ਹੂੰ। ਬਿਲਕੁਲ।
ਕੋਈ ਤੁਸੀਂ ਦੇਖੋ ਕਿ ਸਿੱਧੂ ਮੂਸੇਵਾਲੇ ਨੇ ਆਪਣੇ ਗੀਤਾਂ ਦੇ ਵਿੱਚ ਸਿੱਧੇ ਤੌਰ ਦੇ ਉੱਤੇ ਕੁਝ ਮੀਡੀਆ ਹਾਊਸਿਸ ਦਾ ਨਾਮ ਲਿਆ।
ਬਿਲਕੁਲ।
ਤੁਸੀਂ ਦੇਖੋ ਕਿ ਇਹ ਮੈਨੂੰ ਦੱਸੋ ਤੁਸੀਂ ਕੌਣ ਇੱਦਾਂ ਲੈਂਦਾ ਕਿਸੇ ਦਾ ਨਾਮ? ਬੰਦਾ ਕਹਿੰਦਾ ਯਾਰ ਮਿੱਠੀਆਂ ਜਿਹੀਆਂ ਮਾਰ ਕੇ ਕੋਈ ਨਹੀਂ, ਆਪਾਂ ਸਭ ਨਾਲ ਬਣਾ ਜੇ ਕੇ ਰੱਖੋ, ਕੋਈ ਗੱਲ ਨਹੀਂ ਹੈ ਨਾ, ਕਿਹਦੀ ਕਦੋਂ ਲੋੜ ਪੈ ਜੇ।
ਬਿਲਕੁਲ। ਹੂੰ। ਹੂੰ। ਬਿਲਕੁਲ। ਬਿਲਕੁਲ।
ਪਰ ਬਈ ਜਿਹੜਾ ਬੰਦਾ ਇਕੱਲਾ ਤੁਰਨ ਦਾ ਹੌਸਲਾ ਰੱਖਦਾ ਨਾ, ਤੇ ਇਹ ਇਤਿਹਾਸ ਗਵਾਹ ਵਾ ਕਿ ਫਿਰ ਕਾਫਲੇ ਉਹਦੇ ਨਾਲ ਰਲਦੇ ਨੇ। ਇੱਕ ਟਾਈਮ 'ਤੇ ਉਹ ਇਕੱਲਾ ਜ਼ਰੂਰ ਰਹਿ ਜਾਂਦਾ, ਪਰ ਇੱਕ ਟਾਈਮ ਦੇ ਉੱਤੇ ਉਹਦੇ ਪਿੱਛੇ ਕਾਫਲੇ ਹੁੰਦੇ ਨੇ।
ਹੂੰ।
ਤੇ ਅੱਜ ਉਹੀ ਦੇਖਣ ਨੂੰ ਮਿਲ ਰਿਹਾ ਕਿ ਬਰੋਟੇ ਦਾ ਅੱਜ ਸਵੇਰੇ ਟੀਜ਼ਰ ਪਿਆ ਹੋਵੇ, ਟ੍ਰੈਂਡਿੰਗ ਕਰ ਰਿਹਾ ਹੋਵੇ, 2 ਮਿਲੀਅਨ ਕਮੈਂਟ, ਮੈਨੂੰ ਲੱਗਦਾ ਹੁਣ ਤਾਂ ਬਈ ਬਹੁਤ ਵੱਧ ਗਏ ਹੋਣੇ ਆ ਕਮੈਂਟ, ਹੈ ਨਾ।
ਹੂੰ। ਹਾਂ, ਬਿਲਕੁਲ, ਬਿਲਕੁਲ।
ਤੇ ਹੁਣ ਵੀ ਜੇ ਆਪਾਂ ਉਹਦਾ Instagram ਦੇਖੀਏ, ਮੈਨੂੰ ਲੱਗਦਾ ਕਿ ਉਹ ਜ਼ਕਰਬਰਗ ਦੀ ਟੀਮ ਵੀ ਸੋਚਦੀ ਹੋਣੀ ਹੈ ਕਿ ਯਾਰ ਆਹ ਇੰਡੀਆ ਦੇ ਇਸ ਇਲਾਕੇ ਦੇ ਵਿੱਚੋਂ ਇਹ ਪੋਸਟ ਪਈ ਆ ਤੇ ਇਹ ਤਾਂ ਹੋ ਕੀ ਰਿਹਾ ਵਾ, ਇੰਨਾ ਕਮੈਂਟ ਆ ਰਿਹਾ, ਇੰਨਾ ਟ੍ਰੈਫਿਕ ਆ ਰਿਹਾ।
ਬਿਲਕੁਲ, ਬਿਲਕੁਲ। ਪਰ ਮੈਨੂੰ ਇੱਥੇ ਇਹ ਵੀ ਲੱਗਦਾ, ਜਿਵੇਂ ਆਪਾਂ ਗੀਤਾਂ ਦਾ ਗੱਲ ਕਰਦੇ ਆ ਨਾ, ਸਿੱਧੂ ਮੂਸੇਵਾਲਾ ਦੁਨੀਆ ਦੇ ਲਈ ਹਾਰਡ ਹੋ ਸਕਦਾ, ਪਰ ਆਪਣੇ ਫੈਨਸ ਲਈ ਇੰਨਾ ਨਰਮ ਸੀ ਕਿ ਕੋਈ ਬੰਦਾ ਮਿੱਟੀ 'ਚ ਲਿਬੜਿਆ ਵੀ ਉਹਦੇ ਨਾਲ ਫੋਟੋ ਖਿਚਾ ਰਿਹਾ।
ਹੂੰ ਹੂੰ ਹਾਂ, ਬਿਲਕੁਲ ਬਿਲਕੁਲ।
ਤੇ ਤੁਸੀਂ, ਮੈਨੂੰ ਨਹੀਂ ਲੱਗਦਾ ਵੀ ਜਿਹੜੇ ਕਲਾਕਾਰਾਂ ਦੇ ਤੁਸੀਂ ਕਮੈਂਟ ਬੰਦ ਕਰਨ ਦੀ ਗੱਲ ਕਰੀ ਆ ਨਾ, ਉਹਨਾਂ ਦੀ ਇੱਕ ਵੀ ਫੋਟੋ ਉਹੋ ਜਿਹੇ ਲੋਕਾਂ ਨਾਲ ਹੋਵੇ।
ਹੂੰ ਤੁਸੀਂ ਸੰਦੀਪ, ਤੁਸੀਂ ਤਾਂ ਵੱਧ ਜਾਂਦੇ ਹੋ, ਹੈ ਨਾ, ਜਿਹੜੀਆਂ ਆ ਹੁੰਦੀਆਂ ਨੇ ਫਿਲਮੀ ਨਿਊਜ਼ ਹੁੰਦੀਆਂ ਨੇ ਜਾਂ ਇੰਟਰਵਿਊਜ਼ ਹੁੰਦੀਆਂ ਨੇ, ਤਾਂ ਤੁਸੀਂ ਇਹ ਚੀਜ਼ ਚਲੋ ਆਪਾਂ ਇੱਥੇ ਕਹਿ ਕੇ ਗੱਲ ਕਹੀ ਤਾਂ ਗੱਲ ਛੋਟੀ ਹੋ ਜਾਂਦੀ ਹੈ।
ਬਿਲਕੁਲ।
ਤੁਸੀਂ ਜੇ ਆਪਣੇ ਮਨ ਦੇ ਵਿੱਚ ਮਹਿਸੂਸ ਕਰੋ ਔਰ ਤੁਸੀਂ ਇਹ ਚੀਜ਼ ਸੋਚ ਸਕਦੇ ਹੋ ਕਿ ਕਲਾਕਾਰ ਆਪਣੇ ਆਪ ਨੂੰ ਕਿੱਦਾਂ ਕੈਰੀ ਕਰਦੇ ਨੇ।
ਹੂੰ। ਬਿਲਕੁਲ।
ਹੋ ਸਕਦਾ ਕਲਾਕਾਰਾਂ ਦੀ ਮਜਬੂਰੀ ਵੀ ਹੋਵੇ, ਕਿਉਂਕਿ ਅੱਜ ਕੱਲ੍ਹ ਦਾ ਜ਼ਮਾਨਾ ਇੱਦਾਂ ਦਾ ਹੋ ਗਿਆ, ਪਰ ਦਿਲੋਂ ਜਿਹੜਾ ਬੰਦਾ ਬਹੁਤ ਗਰਾਊਂਡਡ ਹੁੰਦਾ, ਉਹ ਹਰ ਬੰਦੇ ਦਾ ਬਈ ਦਰਦ ਸਮਝਦਾ।
ਹੂੰ।
ਉਹਨੂੰ ਜੇ ਬੰਦਾ ਹੁਣ ਜਿਵੇਂ ਸਿੱਧੂ ਹੋਰਾਂ ਦੀ ਗੱਲ ਆ, ਬਹੁਤ ਵਾਰੀ ਇਹ ਗੱਲਾਂ ਹੋ ਗਈਆਂ।
ਹੂੰ। ਹੂੰ।
ਕਈ ਕਲਾਕਾਰ ਹੁੰਦੇ ਨੇ ਜੋ ਅੰਦਰ ਏਸੀ 'ਚ ਬੈਠੇ ਨੇ, ਰੋਟੀ ਖਾਂਦੇ ਨੇ, ਜੇ ਉਹਨਾਂ ਨੂੰ ਕੈਮਰੇ 'ਚ ਅੰਦਰ ਦਿਖ ਜੇ ਕਿ ਯਾਰ ਫਲਾਣਾ ਬੰਦਾ ਖੜਾ ਧੁੱਪੇ, ਬਾਈ ਉਹਨਾਂ ਨੂੰ ਇੱਕ ਰੋਟੀ ਦਾ ਬੁਰਕੀ ਨਹੀਂ ਲੰਘਦੀ।
ਹੂੰ।
ਉਹ ਕਹਿੰਦਾ ਯਾਰ ਬੰਦਾ ਖੜਾ, ਇਹਨੂੰ ਕਿਸੇ ਤਰ੍ਹਾਂ ਬੁਲਾਓ ਯਾਰ, ਮਿਲ ਲਈਏ ਪਹਿਲਾਂ, ਮਿਲ ਲਈਏ ਯਾਰ, ਰੋਟੀ ਨਾਲ ਹੀ ਖਾ ਲਾਂਗੇ।
ਹੂੰ।
ਆਪਾਂ ਤਾਂ ਦੇਖਿਆ ਯਾਰ ਇਹ ਬਾਈ ਕਲਾ ਤਾਂ ਵੱਡੀ ਹੁੰਦੀ ਹੁੰਦੀ ਆ, ਸੁਭਾਅ ਬਹੁਤ ਮੈਟਰ ਕਰਦਾ।
ਬਿਲਕੁਲ। ਬਿਲਕੁਲ। ਬਿਲਕੁਲ।
ਬਹੁਤ ਬੰਦੇ ਲਿਖਣ ਗਾਉਣ ਵਾਲੇ ਆਏ ਆਉਂਦੇ ਰਹਿਣੇ ਆ, ਪਰ ਜਿਹੜਾ ਨਾਲ ਇੱਕ ਸੁਭਾਅ ਦਾ ਤੁਹਾਡਾ ਮੇਲ ਰਲ ਜਾਂਦਾ ਨਾ, ਤਾਂ ਲੋਕੀ ਉਹਨੂੰ ਯਾਦ ਰੱਖਦੇ ਆ।
ਹੂੰ। ਪਰ ਮੈਨੂੰ ਇਹੀ ਲੱਗਦਾ ਕਿ ਇਸੇ ਕਰਕੇ ਨਾ ਮੇਰੇ ਗੱਲ ਹੋਰ ਯਾਦ ਆ ਗਈ ਬੇਦੀ, ਜਿਵੇਂ ਆਪਾਂ ਗੱਲ ਕਰਦੇ ਹਾਂ ਸਿੱਧੂ ਦੇ ਸੁਭਾਅ ਦੀ, ਉਵੇਂ ਤੁਸੀਂ ਸਿੱਧੂ ਦੀ ਜਦੋਂ ਹਵੇਲੀ ਜਾਂਦੇ ਹੋ ਤਾਂ ਉੱਥੇ ਉਹਨੇ ਇੱਕ ਕਮਰਾ ਬਣਾਇਆ ਸੀ, ਤੇ ਇਹ ਗੱਲ ਵੀ ਆਮ ਚਰਚਾ ਦੇ ਵਿੱਚ ਆਉਂਦੀ ਹੈ ਕਿ ਉਹ ਕਮਰਾ ਉਹਨੇ ਫੈਨਸ ਲਈ ਬਣਾਇਆ ਸੀ ਕਿ ਜੇ
ਹੂੰ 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 ਅੰਦਰ ਅੰਦਰ ਵੜਦੇ ਖੱਬੇ ਸੱਜੇ ਜਿਹੜੇ, ਹਾਂ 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 ਹਾਂ।
ਹਾਂਜੀ ਹਾਂਜੀ, ਤਾਂ ਬਿਲਕੁਲ ਉਹਨੇ ਹਵੇਲੀ ਦੇ ਜਿੱਥੇ ਉਹਦੇ ਟਰੈਕਟਰ ਪਏ ਨੇ ਜਿਹੜੇ ਇੱਥੇ ਫਾਰਮ ਵਾਲੇ ਪਾਸੇ, ਤਾਂ ਉੱਥੇ ਉਹਨੇ ਇਸ ਕਰਕੇ ਬਣਾਇਆ ਸੀ ਕਿ ਜੇ ਕੋਈ ਦੇਰ ਸਵੇਰ ਹੋ ਵੀ ਜਾਂਦੀ ਹੈ ਤਾਂ ਮੇਰਾ ਕੋਈ ਰਹਿ ਸਕੇ ਇੱਥੇ ਫੈਨ।
ਹਾਂਜੀ ਹਾਂਜੀ। ਹੂੰ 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 ਹੂੰ
ਤਾਂ ਮੈਨੂੰ ਲੱਗਦੀ ਜਦੋਂ ਸਿੱਧੂ ਜਾਂਦਾ ਤਾਂ ਉਸ ਤੋਂ ਪਹਿਲਾਂ ਉਹਨੇ ਕੋਠੀ ਤਿਆਰ ਕਰ ਲਈ ਸੀ, ਤਾਂ ਇਹ ਗੱਲਾਂ ਉਦੋਂ ਮੈਨੀਫੈਸਟ ਕਰਨੀਆਂ ਕਿ ਮੇਰੇ ਫੈਨ ਆਉਣਗੇ ਜੇ ਕੋਈ ਰਾਤ ਨੂੰ ਰਹਿ ਪਿਆ, ਤਾਂ ਮੈਨੂੰ ਲੱਗਦੀ ਤਾਂ ਹੀ ਅੱਜ ਜਿਹੜੇ ਮੁੰਡੇ ਨੇ ਨਾ ਜਾਨ ਵਾਰਦੇ ਨੇ।
ਹੂੰ ਹਾਂ। ਹੂੰ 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 ਉਹ ਇੱਕ ਥਾਂ ਤੇ ਲਿਖਿਆ ਤਾਂ ਹੋਇਆ ਕਿ ਲੋਕੀ ਸ਼ੋਆਂ ਉੱਤੇ ਇਕੱਠ ਕਰਦੇ, ਸਾਡੇ ਹੁੰਦਾ ਹੈ ਹਵੇਲੀ ਅੱਗੇ ਨਹੀਂ।
ਕਿਆ ਬਾਤ।
ਦੇਖੋ ਕਿੱਡੀ ਵੱਡੀ ਗੱਲ ਆ ਇਹ ਕਿ ਇਹ ਚੀਜ਼ ਕਹਿਣੀ ਜਾਂ ਮੈਨੀਫੈਸਟੇਸ਼ਨ ਬਹੁਤ ਅੱਜ ਕੱਲ੍ਹ ਚੱਲਦੀ ਆ।
ਹੂੰ।
ਤਾਂ ਇਹ ਮੈਨੂੰ ਲੱਗਦਾ ਕਿ ਸਿੱਧੂ ਮੂਸੇਵਾਲੇ ਦੇ ਜਿਹੜੇ ਤਮਾਮ ਗੀਤ ਸੀ, ਉਹ ਇੱਕ ਮੈਨੀਫੈਸਟੇਸ਼ਨ ਹੀ ਹੁੰਦੀ ਸੀਗੀ।
ਬਿਲਕੁਲ।
ਉਹ ਸੋਚਦਾ ਸੀਗਾ ਕਿ ਕਿੱਦਾਂ, ਚਾਹੇ ਉਹ ਜੀ ਵੈਗਨ ਲੈਣ ਦੀ ਗੱਲ ਕਰ, ਚੜ੍ਹਦੇ ਸਿਆਲ ਲਿਆਉਣੀ AMG। ਤਾਂ ਦੇਖੋ ਤੁਸੀਂ, ਇਹ ਮੈਨੀਫੈਸਟੇਸ਼ਨ ਹੀ ਹੈ ਬਾਈ ਕਿ ਮਤਲਬ ਬੰਦਾ ਸੋਚਦਾ ਵਾ ਕਿ ਗਲੀਆਂ ਦੇ ਵਿੱਚ LC ਨਾਲ ਰੇਂਜ ਘੁੰਮਦੀ ਆ, 22 ਇੰਚ ਦੇ ਅਲੋਏ ਨੇ, ਇਹ ਸਾਰੀ ਮੈਨੀਫੈਸਟੇਸ਼ਨ ਆ।
ਹਾਂ। ਬਿਲਕੁਲ। ਹੂੰ।
ਜਿਹੜਾ ਬੰਦਾ ਬਾਈ ਬਹੁਤ ਦੋ ਘਰਾਂ ਦੇ ਦੋ ਕਮਰਿਆਂ ਵਾਲੇ ਘਰ ਦੇ ਵਿੱਚੋਂ ਉੱਠਿਆ ਹੁੰਦਾ, ਉਹਦੇ ਲਈ ਬਾਈ ਇਹ ਚੀਜ਼ਾਂ ਬਹੁਤ ਵੱਡੀਆਂ ਹੁੰਦੀਆਂ ਨੇ।
ਬਹੁਤ ਵਧੀਆ।
ਔਰ ਜਿਹੜੇ ਬੰਦੇ ਨੇ ਬਹੁਤ ਦੱਬ ਕੇ, ਜਿਹਨੂੰ ਦਬਾਇਆ ਗਿਆ ਹੋਵੇ, ਬਹੁਤ ਪਿੰਡਾਂ ਦੇ ਵਿੱਚ ਥੋੜ੍ਹਾ ਜਿਹਾ ਜ਼ਿਆਦਾ ਹੁੰਦਾ ਇਹ ਮਾਹੌਲ, ਸ਼ਹਿਰ ਦੇ ਵਿੱਚ ਨਹੀਂ ਪਤਾ ਹੁੰਦਾ ਕਿ ਗੁਆਂਢੀ ਕੀ ਕਰ ਰਿਹਾ ਤਾਂ ਦੂਜੇ ਮੁਹੱਲੇ ਦੇ ਵਿੱਚ ਕੀ ਹੋ ਰਿਹਾ।
ਹੂੰ।
ਪਿੰਡਾਂ ਦੇ ਵਿੱਚ ਥੋੜ੍ਹਾ ਜਿਹਾ ਇਹ ਕਲਚਰ ਜ਼ਿਆਦਾ, ਹੁਣ ਚਾਹੇ ਥੋੜ੍ਹਾ ਜਿਹਾ ਘਟਿਆ ਵੀ, ਪਰ ਜਦੋਂ ਇੱਦਾਂ ਦੇ ਮਾਨਸੇ ਦੇ ਮੂਸੇ ਪਿੰਡ ਤੋਂ ਐਡੀ ਵੱਡੀ ਲੈਗੇਸੀ ਤੋਰਨੀ ਕਿ ਬੁਰਨਾ ਬੁਆਏ ਸਮੇਤ ਕਿੱਡੇ ਕਿੱਡੇ ਵੱਡੇ ਆਰਟਿਸਟ ਇੱਦਾਂ ਕਰ ਰਹੇ ਨੇ।
ਹੂੰ। ਬਿਲਕੁਲ।
ਔਰ ਤੁਸੀਂ ਦੇਖੋ ਕੱਲ੍ਹ ਗੀਤ ਆਉਣਾ 6 ਵਜੇ, ਤਾਂ ਤੁਸੀਂ ਦੇਖੋ ਕਿ ਰਣਵੀਰ ਸਿੰਘ ਤੋਂ ਲੈ ਕੇ ਵੱਡੇ ਵੱਡੇ ਆਰਟਿਸਟ ਨੇ ਜਿਹੜੇ, ਔਰ ਉਹ ਜਦੋਂ ਰੀਲਾਂ ਪੈਣਗੀਆਂ, ਉਹਦੀ ਕੋਈ ਇੱਕ ਲਾਈਨ ਚੱਕ ਕੇ ਬਾਰ-ਬਾਰ ਰੀਲਾਂ ਬਣਨਗੀਆਂ, ਤਾਂ ਇਹ ਮੈਨੂੰ ਲੱਗਦਾ ਕਿ ਉਹਦੇ ਫੈਨਸ ਦੇ ਵਿੱਚ ਵੀ ਇੱਕ ਨਵੀਂ ਰੂਹ ਫੂਕੂਗਾ ਔਰ ਉਹਦੇ ਦੁੱਖ ਦੇ ਮਾਰੇ ਮਾਪਿਆਂ ਦੇ ਲਈ ਵੀ ਖੁਸ਼ੀ ਦੇ ਕੁਝ ਪਲ ਜ਼ਰੂਰ ਲੈ ਕੇ ਆਊ।
ਬਿਲਕੁਲ। ਹੂੰ। ਕਮਾਲ। ਪਰ ਮੈਂ ਨਾ ਇੱਕ ਗੱਲ ਕਰਨੀ ਚਾਹੁੰਦਾ, ਅਸਲ 'ਚ ਗੱਲਾਂ ਦੇ ਵਲਵਲੇ ਬੜੇ ਨੇ।
ਹੂੰ
ਗੱਲਾਂ ਦਾ ਵਲਵਲੇ 'ਚ ਇੱਕ ਗੱਲ ਇਹ ਵੀ ਹੈ ਵੀ ਬੜੇ ਲੋਕਾਂ ਨੂੰ ਲੱਗਦਾ ਸੀ ਕਿ ਸਿੱਧੂ ਮੂਸੇਵਾਲਾ ਯਾਰ ਇੰਨਾ ਸਮਾਂ ਹੋ ਗਿਆ, ਕੋਈ ਇੰਨਾ ਸਮਾਂ ਨਹੀਂ ਚੱਲਦਾ, ਰਫ਼ਤਾਰ ਨਾ ਮੱਧਮ ਪੈ ਜਾਂਦੀ ਆ।
ਹੂੰ ਹਾਂ, ਮੱਧਮ ਪੈ ਜਾਂਦੀ ਹੈ।
ਬੜੇ ਵਾਰੀ ਹੁੰਦਾ, ਤੁਸੀਂ ਵੀ ਦੇਖਿਆ ਕਲਾਕਾਰ ਜਦੋਂ ਜਾਂਦਾ, ਹੁਣ ਜਵੰਦਾ ਬਾਈ ਗਏ, ਆਪਾਂ ਕੰਪੈਰੀਜ਼ਨ ਨਹੀਂ ਕਰਦੇ, ਪਰ ਲੋਕ ਕਿਤੇ ਨਾ ਕਿਤੇ ਨਾ ਉਹਨਾਂ ਚੀਜ਼ਾਂ ਚੋਂ ਨਿਕਲੇ ਆਉਂਦੇ ਨੇ, ਭੁੱਲ ਜਾਂਦੇ ਨੇ।
ਹਾਂ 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 ਹਾਂ। ਹੂੰ ਹੂੰ ਹੂੰ
ਪਰ ਮੈਨੂੰ ਲੱਗਦੀ ਵੀ ਸਿੱਧੂ ਬਾਈ ਤਾਂ ਨਾ ਤੁਸੀਂ ਸਪਰਿੰਗ ਵਾਲੀ ਗੱਲ ਕਰਦੇ ਹੁੰਦੇ ਹੋ ਵੀ ਜਿੰਨਾ ਨੱਪਦੇ ਹੋ ਉਨਾ ਹੀ ਤਾਂਹ ਨੂੰ ਜਾਂਦਾ ਇਹ।
ਹੂੰ ਹਾਂ, ਤੁਸੀਂ ਦੇਖੋ ਬਈ, ਹਿਊਮਨ ਸਾਈਕੋਲੋਜੀ ਆ, ਪਰਮਾਤਮਾ ਨੇ ਇਨਸਾਨ ਨੂੰ ਇਦਾਂ ਦਾ ਬਣਾਇਆ, ਆਪਣਾ ਬਹੁਤ ਕੋਈ ਖਾਸ ਪਿਆਰਾ ਦੁਨੀਆ ਤੋਂ ਜੇ ਚਲੇ ਜਾਂਦਾ ਤਾਂ ਬੰਦਾ ਭੁੱਲ ਜਾਂਦਾ ਚੀਜ਼ਾਂ।
ਹੂੰ। ਬਿਲਕੁਲ। ਹੂੰ।
ਪਰ ਤੁਸੀਂ ਦੇਖੋ ਕਿ ਇਹ ਹੁਣ ਕਿੰਨਵਾਂ ਸਾਲ ਆ ਗਿਆ, ਪਰ ਬਈ ਕਲਾ ਜਦੋਂ ਬਹੁਤ ਵੱਡੀ ਹੋਵੇ, ਹੁਣ ਉਹਦੇ ਫਾਦਰ ਨੂੰ ਮੈਂ ਸੁਣਿਆ, ਉਹ ਕਹਿੰਦੇ ਕਿ ਲੋਕਾਂ ਦੇ ਮਨਾਂ ਦੇ ਵਿੱਚ ਬਹੁਤ ਵਹਿਮ ਨੇ AI ਨਾਲ, ਓਰੀਜਨਲ ਗਾਣੇ ਕਹਿੰਦੇ ਪਏ ਨੇ ਸਾਡੇ ਕੋਲ, ਔਰ ਗਾਣੇ ਇੰਨੇ ਨੇ ਕਿ ਅਜੇ ਅਸੀਂ 15 ਸਾਲ ਨਹੀਂ ਜਾਣ ਦਿੰਦੇ।
ਹੂੰ। ਬਿਲਕੁਲ।
ਕਿਉਂਕਿ ਮੈਂ ਨਾ ਸਿੱਧੂ ਦੇ ਜਿਹੜਾ ਮੁੰਡਾ ਨਾਲ ਗੱਡੀ ਦੇ ਵਿੱਚ ਆ, ਮੈਂ ਨਾਮ ਉਹਦਾ ਸਕਿਪ ਕਰ ਗਿਆ, ਜਿਹਦੇ ਗੋਲੀਆਂ ਲੱਗੀਆਂ ਸੀ, ਉਹਦੀ ਇੰਟਰਵਿਊ ਕੀਤੀ ਸੀ।
ਠੀਕ ਹੈ ਜੀ।
ਉਹ ਕਹਿੰਦਾ ਸੀ, ਕਹਿੰਦਾ ਬਾਈ ਸਿੱਧੂ ਮੂਸੇਵਾਲਾ ਜਦੋਂ ਕਿੱਡ ਦੇ ਕੋਲ ਜਾਂਦਾ ਸੀ ਨਾ ਮੋਹਾਲੀ ਕਿ ਚੰਡੀਗੜ੍ਹ ਜਿੱਥੇ ਵੀ, ਉਹ ਕਹਿੰਦਾ ਦਿਨੇ ਤਾਂ ਆਪਾਂ ਇੰਜੋਏ ਵਗੈਰਾ ਕਰਦੇ ਸੀ, ਖਾਧਾ ਪੀਤਾ, ਬੈਠੇ ਉੱਥੇ, ਰਾਤ ਕਹਿੰਦਾ ਉਹ ਕਈ ਕਈ ਗੀਤ ਲਿਖ ਦਿੰਦਾ ਹੁੰਦਾ ਸੀਗਾ।
ਹੂੰ
ਉਹਦੀਆਂ ਡੰਮੀਆਂ ਬਹੁਤ ਬਣੀਆਂ ਪਈਆਂ ਨੇ ਔਰ ਗੀਤ ਵਾਕਈ ਕਹਿੰਦੇ ਬਹੁਤ ਪਏ ਨੇ, ਔਰ ਜਿਹੜੇ ਟਿਪੀਕਲ ਸਿੱਧੂ ਸਟਾਈਲ ਦੇ ਵਿੱਚ ਗੀਤ ਨੇ ਬਹੁਤ ਕਹਿੰਦੇ ਆਉਣ ਵਾਲੇ ਨੇ ਅਜੇ।
ਹੂੰ ਬਿਲਕੁਲ। ਪਰ ਮੈਨੂੰ ਲੱਗਦੀ ਉਹਦੇ ਸ਼ਬਦਾਂ 'ਚ ਨਾ ਕੋਈ ਤਾਕਤ ਸੀ।
ਹੂੰ
ਉਹ ਤੁਸੀਂ ਕਹਿੰਦੇ ਨਹੀਂ ਹੁੰਦੇ ਜਦੋਂ ਕਹਿੰਦਾ ਹੁੰਦਾ ਆਹ ਸੁਣ ਹਲੇ ਮੁੱਕਿਆ ਨਹੀਂ, ਤਾਂ ਮੈਨੂੰ ਲੱਗਦਾ ਵੀ ਉਹਦੀ ਗੱਲ ਸੱਚੀ ਹੋ ਗਈ, ਇਹ ਹਲੇ ਮੁੱਕਿਆ ਨਹੀਂ।
ਹੂੰ ਹੂੰ ਹਾਂ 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 ਹਾਂ। ਦੇਖੋ, ਕਲਾ ਦੇ ਨਾਲ ਨਾਲ ਬਾਈ ਡਿਵਾਈਨ ਟੱਚ ਤਾਂ ਹੁੰਦਾ ਹੀ ਆ। ਕਹਿੰਦੇ ਜਿਹਨੂੰ ਪਰਮਾਤਮਾ ਦੀ ਛੋਹ ਮਿਲ ਜੇ, ਕਿਰਪਾ ਹੋ ਜੇ, ਤਾਂ ਫਿਰ ਉਹ ਚੀਜ਼ਾਂ ਬਾਈ ਉਹ ਗੀਤ ਦੇ ਵਿੱਚ ਉਹ ਕਹਿ ਤਾਂ ਗਿਆ ਆਪ ਹੀ ਕਿ ਜਿਹਨੂੰ ਕਰੇ ਰੱਬ ਅੱਗੇ ਉਹ ਪਿੱਛੇ ਕਦੋਂ ਹਟਦਾ।
ਜੀ।
ਤਾਂ ਬਾਈ ਇਹ ਸਿੱਧੂ ਮੂਸੇਵਾਲਾ ਤਾਂ ਬਾਈ ਰੱਬ ਦਾ ਹੀ ਅੱਗੇ ਕੀਤਾ ਹੋਇਆ, ਉਹ ਕਿੱਥੇ ਪਿੱਛੇ ਹਟ ਜਾਊਗਾ।
ਹੂੰ ਬਿਲਕੁਲ। ਹੂੰ
ਤੁਸੀਂ ਦੇਖੋ, ਜੇ ਆਪਾਂ ਨਾਂ ਲੈਣ ਲੱਗੀਏ ਤਾਂ ਫਿਰ ਗੱਲ ਉਹ ਹੋ ਜਾਂਦੀ ਆ। ਬੜੇ ਕਲਾਕਾਰ ਸਿੱਧੂ ਮੂਸੇਵਾਲਾ ਬਣਾ ਗਿਆ, ਜਿਨ੍ਹਾਂ ਦੇ ਮੈਂ ਪੁਰਾਣੇ ਨਾ ਗੀਤ ਕੱਢਦਾ ਸੀ ਕਈ ਕਲਾਕਾਰਾਂ ਦੇ, ਮੈਂ ਇੱਕ ਦਿਨ ਵੈਸੇ ਹੀ ਬੈਠਾ ਦੇਖੇ ਤੇ ਸਿੱਧੂ ਦੇ ਨਾਲ ਜਦੋਂ ਉਹ ਕਲਾਕਾਰ ਐਸੋਸੀਏਟ ਹੋਏ ਜਿਵੇਂ ਵੀ ਬਾਈ ਉਹਨਾਂ ਦਾ ਰੂਪ ਰੰਗ ਹੀ ਚੇਂਜ ਹੋ ਗਿਆ।
ਹੂੰ ਜੀ। ਹੂੰ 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 <laughs>
ਉਹਨਾਂ ਦੇ ਗੱਡੀਆਂ ਤਾਂ ਚਲੋ ਚੇਂਜ ਹੋਣੀਆਂ ਹੀ, ਸੁਭਾਵਿਕ ਗੱਲ ਆ।
ਹੂੰ
ਉਹਨਾਂ ਦਾ ਮਤਲਬ ਕੌਨਫੀਡੈਂਸ, ਉਹਨਾਂ ਦਾ ਔਰਾ, ਉਹ ਜਿਵੇਂ ਪਾਰਸ ਵਾਲਾ ਹੀ ਗੱਲ ਸੀਗੀ ਕਿ ਜਿਹਨੂੰ ਜਮੇ ਹੀ ਬੰਦਾ ਖਤਮ ਹੀ ਹੋਇਆ ਹੋਇਆ, ਤਾਂ ਉਹ ਸਿੱਧੂ ਨਾਲ ਗੀਤ ਆਇਆ ਤਾਂ ਲਾਲਾ ਲਾਲਾ ਹੋ ਗਈ, ਮਤਲਬ ਰਾਟ ਪੈ ਗਈ ਜਿਹਨੂੰ ਪੰਜਾਬੀ 'ਚ ਆਪਾਂ ਕਹਿ ਦਿੰਦੇ ਹਾਂ।
ਹੂੰ ਬਿਲਕੁਲ। ਹੂੰ ਬਿਲਕੁਲ। ਪਰ ਮੈਨੂੰ ਇਹ ਲੱਗਦਾ ਵੀ ਜੇ ਸਿੱਧੂ ਕੁਛ ਚਿਰ ਹੋਰ ਰਹਿ ਜਾਂਦਾ, ਚਲੋ ਇਹ ਵੀ ਗੱਲ ਮੈਨੀਫੈਸਟ ਕਰ ਲੈਂਦੇ ਆ ਵੀ ਜੇ ਕੁਝ ਹੋਰ ਰਹਿ ਜਾਂਦਾ ਨਾ ਤਾਂ ਇੱਕ ਵੱਡੀ ਇੰਡਸਟਰੀ ਮੂਸੇ ਪਿੰਡੋਂ ਚੱਲਿਆ ਕਰਨੀ ਸੀ।
ਹੂੰ
ਵੀ ਉਹ ਜਿਵੇਂ ਉਹ ਕਹਿੰਦੇ ਨਹੀਂ ਹੁੰਦੇ ਗੋਡੇ ਜਿਹਦੇ ਆ ਮੰਡੀਰ ਕੁੱਟਦੀ, ਮੈਨੂੰ ਮੰਨਦਾ ਏ ਪਿਓ ਵਾਂਗੂ ਨਹੀਂ।
ਹਾਂ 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 ਉਹ ਹਾਂ ਹਾਂ
ਤੇ ਮੈਨੂੰ ਇਹ ਲੱਗਦਾ ਵੀ ਜੇ ਸਿੱਧੂ ਮੂਸੇਵਾਲਾ ਜਿਉਂਦਾ ਰਹਿ ਜਾਂਦਾ ਨਾ ਤਾਂ ਬੜੇ ਲੋਕਾਂ ਨੇ ਕਹਿਣਾ ਸੀ ਯਾਰ ਇੱਕ ਵਾਰੀ ਪੈਰੀਂ ਹੱਥ ਲਾ ਕੇ ਹੀ ਆ ਜਾਈਏ, ਕੀ ਪਤਾ ਕੋਈ ਗਾਣੇ ਚੱਲ ਜੇ।
ਹਾਂ ਹਾਂ। ਤਾਂ ਬਾਈ ਤੁਸੀਂ ਇਹ ਦੇਖੋ ਨਾ, ਲੁਧਿਆਣੇ ਮੰਨਿਆ ਜਾਂਦਾ ਸੀ ਕਿਸੇ ਸਮੇਂ ਇੰਡਸਟਰੀ ਸਾਰੀ ਆ, ਫਿਰ ਬਠਿੰਡੇ ਮਹਿਣਾ ਚੌਂਕ ਕੇ ਸਹਿਣਾ ਚੌਂਕ, ਮਹਿਣਾ ਚੌਂਕ ਚਲੇਗੀ।
ਜੀ ਬਿਲਕੁਲ ਬਿਲਕੁਲ। ਹਾਂਜੀ, ਮਹਿਣਾ ਚੌਕ, ਢਿੱਲੋਂ ਮਾਰਕੀਟ।
ਤਾਂ ਫਿਰ ਤੁਸੀਂ ਬਾਈ ਦੇਖੋ ਵੀ ਹੁਣ ਉਹੀ ਚੀਜ਼ ਸੀਗੀ, ਮੂਸੇ ਹੀ ਸੀਗੀ ਇੱਕ ਤਰ੍ਹਾਂ ਦੀ।
ਹੂੰ
ਤੁਸੀਂ ਚਾਹੇ ਉਹ ਦੇਖੋ ਸ਼ੂਟਰ ਕਾਹਲੋਂ ਲਾ ਲਓ, ਗੁਲਾਬ ਸਿੱਧੂ ਲਾ ਲਓ, ਅਫਸਾਨਾ ਖਾਨ ਲਾ ਲਓ, ਬਲਕਾਰ ਅਣਖੀਲਾ ਲਾ ਲਓ।
ਬਲਕਾਰ ਅਣਖੀਲਾ, ਜਸਵਿੰਦਰ ਬਰਾੜ।
ਤੁਸੀਂ ਦੇਖੋ, ਜਿਸ ਤੁਸੀਂ ਹੁਣੇ ਗੱਲ ਕੀਤੀ ਕਿ ਪੈਰੀਂ ਹੱਥ, ਤੁਸੀਂ ਹੁਣ ਜੇ ਬਹੁਤ ਸੀਨੀਅਰ ਆਰਟਿਸਟ ਨੇ ਜਸਵਿੰਦਰ ਬਰਾੜ, ਬੜੇ ਮਤਲਬ ਆਪਾਂ ਰਿਸਪੈਕਟ ਕਰਦੇ ਹਾਂ ਉਹਨਾਂ ਦੀ, ਪਰ ਬੇਸਿਕਲੀ ਤਾਂ ਸਿੱਧੂ ਨੇ ਦੇਖੋ ਇੱਕ ਨਾਮ ਲਿਆ ਉਹਨਾਂ ਦਾ ਗੀਤ ਦੇ ਵਿੱਚ, ਉਹਦੇ ਵਿੱਚ ਉਹ ਉਸ ਤੋਂ ਇਲਾਵਾ ਤਾਂ ਕੁਝ ਨਹੀਂ।
ਹੂੰ ਬਿਲਕੁਲ। ਹਾਂ
ਤਾਂ ਮਤਲਬ ਇੱਕ ਨਾਂ ਲੈਣ ਤੋਂ ਬਾਅਦ ਹੀ ਇੰਨਾ ਕੰਮ ਸਰਚ ਹੋਇਆ, ਤਾਂ ਤੁਸੀਂ ਫਿਰ ਇਹ ਬਾਈ ਇਹ ਤਾਂ ਫਿਰ ਉਹੀ ਆ ਨਾ ਜਿਹਨੂੰ ਅੰਗਰੇਜ਼ੀ 'ਚ ਮਿਡਾਸ ਟੱਚ ਕਹਿ ਦਿੰਦੇ ਆ ਕਿ ਸੋਨੇ ਦਾ ਹੀ ਹੱਥ ਆ, ਜਿਹੜੀ ਚੀਜ਼ ਨੂੰ ਲਾਤਾ ਤਾਂ ਉਹ ਨਿਕਲ ਪਈ।
ਬਿਲਕੁਲ। ਮੇਰੇ ਯਾਦ ਆ ਤੁਸੀਂ ਜਦੋਂ ਇੰਟਰਵਿਊ ਕਰਕੇ ਆਏ ਸੀ, ਜਦੋਂ ਗੀਤ ਦਾ ਪੁੱਤ ਬਗਾਨੇ ਨਹਿਰਾਂ 'ਚ ਡੇਕਾਂ ਲਾ ਹੀ ਦਿੰਦੇ, ਤਾਂ ਉਸ ਤੋਂ ਬਾਅਦ ਉਹ ਸਰਦਾਰ ਸਾਹਿਬ ਕਿੰਨਾ ਚਮਕੇ ਉਹ।
ਹਾਂ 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 ਹਾਂ। ਮੈਂ ਉਹ ਇੰਟਰਵਿਊ ਸੰਦੀਪ ਫਤਿਹਗੜ੍ਹ ਸਾਹਿਬ ਦੇ ਕਿਤੇ ਕੀਤੀ, ਉਹ ਸੀਗੇ ਬੇਸਿਕਲੀ ਜਟਾਣਾ, ਬਲਵਿੰਦਰ ਜਟਾਣਾ ਦੇ ਬ੍ਰਦਰ ਸੀਗੇ।
ਬਲਵਿੰਦਰ ਜਟਾਣਾ।
ਉਹ ਕਹਿੰਦੇ ਕਿ ਗਗਨ ਸਾਨੂੰ ਬੇਟਾ ਮਤਲਬ ਅੱਜ ਕਿੰਨੇ ਸਾਲ ਹੋ ਗਏ ਉਹ ਇੰਸੀਡੈਂਟ ਨੂੰ, ਤੇ ਸਾਨੂੰ ਜਿੰਨਾ ਸਿੱਧੂ ਮੂਸੇਵਾਲੇ ਨੇ ਇੱਕ ਗੀਤ ਦੇ ਵਿੱਚ ਨਾਮ ਲਿਆ, ਜੇ ਨਾ ਟਲੇ ਫਿਰ ਬਲਵਿੰਦਰ ਜਟਾਣਾ ਆਊ।
ਹੂੰ ਹੂੰ ਹੂੰ
ਕਹਿੰਦੇ ਕਿ ਮਤਲਬ ਸਾਡੇ ਕੋਲ ਕਦੇ ਅਮਰੀਕਾ ਤੋਂ ਫੋਨ ਆ ਰਿਹਾ, ਕਦੇ ਕਿੱਥੋਂ ਫੋਨ ਆ ਰਿਹਾ, SYL ਦੇ ਵਿੱਚ ਲਿਆ ਸੀ।
ਬਿਲਕੁਲ ਬਿਲਕੁਲ।
ਕਹਿੰਦੇ ਕਿ ਮਤਲਬ ਅਸੀਂ ਤਾਂ ਆਪ ਹੈਰਾਨ ਹੋ ਗਏ ਕਿ ਬਈ ਐਸੀ ਕਿਹੜੀ ਗੱਲ ਹੋ ਗਈ, ਕੇਸ ਦੁਬਾਰਾ ਤਾਂ ਨਹੀਂ ਖੁੱਲ੍ਹ ਗਿਆ, ਇੰਨਾ ਸਾਨੂੰ ਲੋਕਾਂ ਨੇ ਸਤਿਕਾਰ ਪਿਆਰ ਦਿੱਤਾ।
ਹੂੰ ਹੂੰ
ਤਾਂ ਬਈ ਇਹ ਉਹਦੇ ਹੱਥ ਵੱਸ ਸੀਗਾ। ਔਰ ਤੁਸੀਂ ਦੇਖੋ ਕਿ ਬਲਵਿੰਦਰ ਸਿੰਘ ਜਟਾਣੇ ਦੀਆਂ ਮੈਂ ਟਰਾਲੀਆਂ ਪਿੱਛੇ ਫੋਟੋਆਂ ਲੱਗੀਆਂ ਦੇਖੀਆਂ, ਗੀਤ ਤੋਂ ਬਾਅਦ ਇਹ ਚੀਜ਼ਾਂ ਹੋਈਆਂ।
ਹੂੰ ਠੀਕ ਹੈ, ਪਰ ਮੈਨੂੰ ਇਹ ਲੱਗਦਾ ਜਾਂਦੇ ਜਾਂਦੇ ਆਪਾਂ ਇਹ ਗੱਲ ਵੀ ਕਰ ਲਈਏ ਵੀ ਬੜੇ ਲੋਕਾਂ ਦੀ ਨਾ ਇਹ ਹਾਸੇ ਜਿਹੀ ਵਾਲੀ ਗੱਲ ਹੁੰਦੀ ਹੈ, ਕਹਿੰਦੇ ਵੀ ਬੜੇ ਲੋਕ ਡਰੇ ਪਏ ਆ ਵੀ ਕਿਤੇ ਸਿੱਧੂ ਸਾਡਾ ਨਾ ਗਾਣੇ 'ਚ ਨਾਂ ਲੈ ਦੇ ਕਿਤੇ।
ਨਾਂ ਨਾ ਲੈ ਦੇ। ਹਾਂ, ਕਹਿੰਦੇ ਹੈਗੇ ਆ ਕਈ ਗੀਤਾਂ ਦੇ ਵਿੱਚ ਉਹਨੇ ਸਿੱਧੇ ਤੌਰ ਤੇ ਨਾਂ ਲਏ ਹੋਏ ਆ।
ਹੂੰ ਜੀ, ਵੀ ਕਿਤੇ ਕੰਮ ਰਗੜਿਆ ਜਾਵੇ।
<laughs> ਹਾਂ ਹਾਂ, ਦੇਖੋ ਜੇ ਸਿੱਧੂ ਦੇ ਨਾਂ ਲੈਣ ਨਾਲ ਬਹੁਤ ਹਾਈਪ ਮਿਲਦੀ ਆ, ਤਾਂ ਫਿਰ ਨਾਂ ਜੇ ਦੂਏ ਤਰੀਕੇ ਲਿਆ ਤਾਂ ਫਿਰ ਡੀਫੇਮ ਵੀ ਹੋ ਸਕਦਾ ਬੰਦਾ।
ਹੂੰ ਕਿਉਂਕਿ ਕਹਿ ਵੀ ਉਹ ਹੁਣ ਉਹਨਾਂ ਨੇ ਇੱਕ ਬਿਲਡਿੰਗ ਦਾ ਨਾਮ ਲਿਆ ਸੀ ਤੇ ਉਹ ਮੈਨੂੰ ਲੱਗਦੀ ਵੀ ਉਹਨਾਂ ਦਾ ਕੰਮ ਟੇਢਾ ਹੋ ਗਿਆ ਸੀ ਉਦੋਂ ਬਹੁਤ ਜ਼ਿਆਦਾ।
ਹਾਂ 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 ਹਾਂ, ਨਹੀਂ ਦੇਖੋ ਫਰਕ ਤਾਂ ਪੈਂਦਾ ਬਾਈ, ਫਰਕ ਤਾਂ ਪੈਂਦਾ।
ਤੇ ਹੂੰ
ਇੱਕ ਸੰਦੀਪ, ਮੈਂ ਨਾ ਇੱਕ ਇੱਥੇ ਚਲੋ ਗੱਲ ਇਹਦੇ ਨਾਲ ਜੁੜਦੀ ਹੈ ਨਹੀਂ ਜੁੜਦੀ, ਪਰ ਮੈਂ ਕਹਿਣਾ ਚਾਹੂੰਗਾ, ਤੁਸੀਂ ਵੀ ਇਹ ਚੀਜ਼ ਨੋਟ ਕੀਤੀ ਹੋਊਗੀ, ਫਿਰ ਆਪਾਂ ਵਾਈਂਡ ਅਪ ਕਰਦੇ ਹਾਂ।
ਜੀ।
ਹੜ੍ਹਾਂ ਦੇ ਵਿੱਚ ਸੰਦੀਪ ਮੈਂ ਬਹੁਤ ਪਿੰਡ ਘੁੰਮਿਆ, ਫਾਜ਼ਿਲਕਾ ਦੇ, ਡੇਰਾ ਬਾਬਾ ਨਾਨਕ ਦੇ, ਇੱਧਰੋਂ ਰਾਮਦਾਸ ਏਰੀਆ ਤੁਸੀਂ ਵੀ ਗਏ ਹੋਵੋਗੇ।
ਹੂੰ ਜੀ ਬਿਲਕੁਲ।
ਬਈ ਮੈਂ ਲੋਕਾਂ ਦੇ ਘਰਾਂ ਦੇ ਵਿੱਚ ਸਿੱਧੂ ਮੂਸੇਵਾਲੇ ਦੀਆਂ ਫੋਟੋਆਂ ਦੇਖੀਆਂ ਪਈਆਂ, ਕਿਉਂਕਿ ਜਦੋਂ ਹੜ੍ਹ ਆਏ ਨੇ ਤਾਂ ਘਰ ਜਿਵੇਂ ਖਾਲੀ ਕੀਤੇ ਉਹਨਾਂ ਨੇ।
ਹੂੰ
ਜਦੋਂ ਅਸੀਂ ਬੜੇ ਸੰਸਥਾਵਾਂ ਦੇ ਨਾਲ, ਗਲੋਬਲ ਸਿੱਖਸ ਨਾਲ ਗਏ ਜਾਂ ਕਿਸੇ ਹੋਰ ਨਾਲ ਗਏ, ਤਾਂ ਮੈਂ ਪੇਂਟਿੰਗਾਂ ਹੋਈਆਂ ਦੇਖੀਆਂ, ਮੈਂ ਹੈਰਾਨ ਹੋਇਆ ਯਾਰ, ਲੋਕ ਮਤਲਬ ਇੰਨਾ ਪਿਆਰ ਲੋਕ ਕਰਦੇ ਨੇ ਬੰਦੇ ਨੂੰ, ਹੈਰਾਨੀ ਦੀ ਗੱਲ ਲੱਗੀ ਮੈਨੂੰ। ਮੈਂ ਇੱਕ ਨਹੀਂ ਬਈ ਕਈ ਘਰਾਂ ਦੇ ਵਿੱਚ ਫੋਟੋਆਂ ਦੇਖੀਆਂ ਸਿੱਧੂ ਮੂਸੇਵਾਲੇ ਦੀਆਂ ਲੱਗੀਆਂ।
ਪਰ ਮੈਨੂੰ ਲੱਗਦਾ ਉਹਦੇ 'ਚ ਨਾ ਬਹੁਤ ਸਾਰੀਆਂ ਗੱਲਾਂ ਮੈਨੂੰ ਤੁਸੀਂ ਦੇਖਿਆ ਹੋਣਾ, ਇੱਕ ਨਾ ਰਸੂਲਪੁਰ ਸਾਹਿਬ ਨੇ ਉਹਨਾਂ ਦੀ ਇੱਕ ਇੰਟਰਵਿਊ ਦੇ ਵਿੱਚ ਉਹਨਾਂ ਨੇ ਕਿਹਾ ਵੀ ਨਾਈਆਂ ਦਾ ਬ੍ਰਾਂਡ ਐਂਬੈਸਡਰ ਕੌਣ, ਤੇ ਉਹਨਾਂ ਨੇ ਕਿਸੇ ਕਲਾਕਾਰ ਦਾ ਨਾਂ ਲੈਤਾ ਵੱਡੇ ਦਾ।
ਹਾਂ ਹਾਂ ਹੂੰ ਹਾਂ ਹਾਂ ਹਾਂ
ਤਾਂ ਪਰ ਜਦੋਂ ਸਿੱਧੂ ਦੀ ਗੱਲ ਚੱਲਦੀ ਹੈ ਨਾ, ਸਿੱਧੂ ਦੀ ਸ਼ਖਸੀਅਤ ਤੋਂ ਬਹੁਤ ਸਾਰੀਆਂ ਚੀਜ਼ਾਂ ਕਲੀਅਰ ਹੁੰਦੀਆਂ ਨੇ।
ਹੂੰ
ਮਾਪਿਆਂ ਦਾ ਆਗਿਆਕਾਰੀ ਪੁੱਤ, ਸਿੱਖੀ ਦੀ ਗੱਲ ਕਰਨ ਵਾਲਾ।
ਹੂੰ ਬਾਈ ਤੁਸੀਂ ਕੁੱਲ ਮਿਲਾ ਕੇ ਜੇ ਮੈਂ ਕਹਿ ਨਾ, ਸਿੱਧੂ ਮੂਸੇਵਾਲੇ ਚੋਂ ਬਾਈ ਪੰਜਾਬ ਝਲਕਦਾ ਸੀ, ਸਿੱਧੂ ਮੂਸੇਵਾਲੇ ਚੋਂ ਪਿੰਡ ਝਲਕਦੇ ਸੀ, ਸਿੱਧੂ ਮੂਸੇਵਾਲੇ ਚੋਂ ਵਾਕਈ ਬਰੋਟੇ ਥੱਲੇ ਡਹੀਆਂ ਮੰਜੀਆਂ ਦੀ ਗੱਲ ਹੁੰਦੀ ਸੀ, ਬਰੋਟੇ ਦੇ ਥੱਲੇ ਬੈਠੇ ਜਾਂ ਪਿੱਪਲਾਂ ਦੇ ਡੇਕਾਂ ਦੇ ਨਿੰਮਾਂ ਦੇ ਥੱਲੇ ਬੈਠੇ ਆਪਣੇ ਬਜ਼ੁਰਗਾਂ ਦੀ ਗੱਲ ਹੁੰਦੀ ਸੀ, ਮੰਜੀਆਂ ਦੀ ਗੱਲ ਹੁੰਦੀ ਸੀ।
ਹਾਂ ਬਿਲਕੁਲ। ਹੂੰ ਹੂੰ ਹੂੰ
ਪਿੰਡਾਂ ਦੇ ਵਿੱਚ ਆਉਂਦੇ ਜਿਵੇਂ ਬੰਦਾ ਖੇਤੀ ਕਰਦਾ ਹੁੰਦਾ, ਘਰੋਂ ਰੋਟੀ ਲੈ ਕੇ ਆ ਰਹੀਆਂ ਤੀਵੀਆਂ ਨੇ, ਸੁਆਣੀਆਂ ਨੇ, ਉਹਨਾਂ ਦੀ ਗੱਲ ਹੁੰਦੀ ਸੀ।
ਬਿਲਕੁਲ
ਉਹਦੇ ਗੀਤਾਂ ਦੇ ਵਿੱਚ ਕੱਲੀਆਂ ਪਿਸਤੌਲਾਂ ਤੱਤੇ ਬੈਰਲ ਕਰਨ ਵਾਲੀਆਂ ਗੱਲਾਂ ਨਹੀਂ, ਹੋਰ ਵੀ ਬਹੁਤ ਗੱਲਾਂ ਸੀ।
ਬਿਲਕੁਲ
ਪਰ ਇਹ ਵੀ ਚੀਜ਼ ਮੰਨਣੀ ਪਊਗੀ ਸੰਦੀਪ ਕਿ ਜਿਹੜੇ ਗੀਤ ਹੁੰਦੇ ਨੇ ਐਂਟਰਟੇਨਮੈਂਟ ਦਾ ਪਰਪਸ ਹੁੰਦਾ ਉਹ।
ਬਿਲਕੁਲ
ਆਪਾਂ ਹੁਣ ਨੈਟਫਲਿਕਸ 'ਤੇ ਫਿਲਮਾਂ ਦੇਖਦੇ ਹਾਂ, ਉਹਦੇ ਵਿੱਚ ਕਿੰਨਾ ਵਾਇਲੈਂਸ ਹੁੰਦਾ।
ਬਿਲਕੁਲ।
ਪਰ ਚਲੋ ਇਹ ਚੀਜ਼ਾਂ ਦੇ ਉੱਤੇ ਦੋ ਤਰ੍ਹਾਂ ਦੇ ਸਿੱਕੇ ਦੇ ਪਹਿਲੂ ਹੋ ਜਾਂਦੇ ਨੇ, ਲੋਕ ਇਹਨੂੰ ਆਪਣੇ ਆਪਣੇ ਹਿਸਾਬ ਦੇ ਨਾਲ ਇੰਟਰਪ੍ਰੈਟ ਕਰਦੇ ਨੇ।
ਮੈਂ ਤੁਸੀਂ ਇਹ ਲਾ ਲਓ ਵੀ ਸ਼ਾਹਰੁਖ ਖਾਨ ਦੀ ਇੱਕ ਫਿਲਮ 'ਚ 3-4 ਹੀਰੋਇਨਾਂ ਹੁੰਦੀਆਂ ਨੇ, ਪਰ ਉਹਨੇ ਆਪਣੀ ਘਰ ਵਾਲੀ ਤਾਂ ਨਹੀਂ ਨਾ ਬਦਲੀ, ਉਹ ਇਹਦਾ ਐਕਟ ਆ ਤੇ ਸਾਨੂੰ ਐਕਟ ਤੇਰਾ ਹੀ ਲੈਣਾ ਚਾਹੀਦਾ।
ਹਾਂ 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 ਹਾਂ, ਬਿਲਕੁਲ ਠੀਕ ਹੈ। ਹਾਂ, ਐਕਟਰ ਦੇ ਤਰ੍ਹਾਂ ਲੈਣਾ ਚਾਹੀਦਾ, ਪਰ ਇਹੀ ਹੈ ਕਿ ਕੁੱਲ ਮਿਲਾ ਕੇ ਹੁਣ ਗੀਤ ਆਉਣਾ ਸੰਦੀਪ ਕੱਲ੍ਹ, ਤੇ ਫਿਰ ਮੈਨੂੰ ਲੱਗਦਾ ਕਿ ਗੀਤ ਤੋਂ ਬਾਅਦ ਚੀਜ਼ਾਂ ਸਾਫ਼ ਹੋਣਗੀਆਂ ਕਿ ਨਾਂ ਲਿਆ ਕਿਸੇ ਦਾ ਕਿ ਕਿਵੇਂ ਆ।
ਹੂੰ। ਅੱਜ ਤਾਂ ਹੀ ਕਹਿੰਦੇ ਨਾ ਵੀ ਉਹ ਕਹਿੰਦੇ ਨੇ ਵੀ ਝਾੜ ਵਿੱਚ ਬਿੱਲੇ ਵਾਂਗੂ ਝਾਕਦੇ ਗੇੜੇ ਹੀ ਖਵਾਤੇ।
ਹਾਂ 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 ਹਾਂ
ਮੈਨੂੰ ਲੱਗਦੀ ਵੀ ਹੁਣ ਰਾਤ ਨੂੰ ਡਰ ਐ ਰਹਿਣਾ ਵੀ ਜਿਵੇਂ ਉਹ ਕਹਿੰਦੇ ਨਹੀਂ ਹੁੰਦੇ ਵੀ ਇੱਕ ਹਮਲੇ ਦਾ ਡਰ ਹੁੰਦਾ, ਉਹ ਪਿੱਛੇ ਜੇ ਡਰੋਨ ਵਾਲਾ ਚੱਲਿਆ ਸੀ ਹਿਸਾਬ, ਤਾਂ ਸਿੱਧੂ ਡਰੋਨ ਨੇ ਕੱਲ੍ਹ ਨੂੰ ਡਿੱਗ ਪੈਣਾ ਤੇ ਵੇਖਿਆ।
ਹੂੰ ਹਾਂ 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 ਹਾਂ, ਇਹ ਦੇਖਣਾ ਹੋਊਗਾ ਕਿ ਡਿੱਗਦਾ ਕਿੱਥੇ ਆ, ਕਿਸੇ ਦਾ ਨਾਂ ਨੂੰ ਤਾਂ ਨਹੀਂ ਲਿਆ।
ਹਾਂ, ਬਿਲਕੁਲ।
ਬਹੁਤ ਬੰਦੇ ਸੋਚਦੇ ਹੋਣੇ, ਚਰਚਾ ਦੀ ਚੱਲਦੀ ਹੋਣੀ ਹੈ ਕਿ ਬਈ ਕਿਵੇਂ ਆ, ਕੀ ਹਿਸਾਬ ਕਿਤਾਬ ਆ।
ਹੂੰ।
ਬਾਕੀ ਬੈਸਟ ਆਫ ਲੱਕ ਆ ਬਾਈ ਸਾਰਿਆਂ ਨੂੰ, ਜਿਨ੍ਹਾਂ ਨੇ ਹੋਰ ਵੀ ਜਿਨ੍ਹਾਂ ਦੇ ਗੀਤ ਆਏ ਨੇ, ਸਾਰੇ ਪੰਜਾਬ ਦੇ ਪੁੱਤ ਨੇ।
ਬਿਲਕੁਲ
ਪਰ ਚਲੋ ਇੱਕ ਸਿੰਪਥੀ ਵੀ ਆ ਸਿੱਧੂ ਦੇ ਪਰਿਵਾਰ ਦੇ ਨਾਲ, ਨਾਲ ਦੀ ਨਾਲ ਇੱਕ ਲੈਗੇਸੀ ਵੀ ਆ ਸਿੱਧੂ ਦੀ, ਤੇ ਲੋਕ ਪਸੰਦ ਬਹੁਤ ਕਰਦੇ ਨੇ।
ਬਿਲਕੁਲ ਬਿਲਕੁਲ।
6 ਵਜੇ ਕੱਲ੍ਹ ਖੁੱਲ੍ਹਣੀ ਆ ਪਟਾਰੀ, ਤੇ ਫਿਰ ਪਤਾ ਲੱਗਣਾ ਕਿ ਫਰਦਾਂ ਦੇ ਵਿੱਚ ਬੰਦਾ ਕੀ ਲਿਖ ਗਿਆ।
ਹੂੰ। ਚਲੋ ਮਿਲਦੇ ਆ ਜੀ ਕੱਲ੍ਹ ਨੂੰ ਫਿਰ।
ਧੰਨਵਾਦ।
ਓਕੇ, ਸਤਿ ਸ਼੍ਰੀ ਅਕਾਲ।